ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ।
ਪਟਾਕੋ
ਅੱਜ ਪਹੁੰਚੇ ਹਾਂ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ
ਪੱਟੀ ਤੋਂ ਜਿਹੜੀ ਸੜਕ ਦੋਸਤੋ ਤਰਨਤਾਰਨ ਸਾਹਿਬ ਜਾਂਦੀ ਆ, ਇਸੇ ਸੜਕ ਦੇ ਉੱਪਰ ਪੱਟੀ ਤੋਂ ਕੋਈ ਪੰਜ ਕੁ ਕਿਲੋਮੀਟਰ ਦੀ ਦੂਰੀ ਪਿੰਡ ਕੈਰੋਂ ਦੀ।
ਉਹ
ਲੌਕਾ ਪਿੰਡ ਬਿਲਕੁਲ ਨਜ਼ਦੀਕ, ਸਰਹਾਲੀ ਮੰਡ ਪਿੰਡ ਇੱਕ ਪਾਸੇ ਆ ਜਾਂਦਾ। ਵੀਰ ਸਤਨਾਮ ਸਿੰਘ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੈ, ਪਸ਼ੂ ਵਪਾਰ ਦਾ ਕੰਮ ਆ ਤੇ ਪਸ਼ੂ ਵੀ ਤਕਰੀਬਨ ਵੱਡੀ ਗਿਣਤੀ ਦੇ ਵਿੱਚ ਹੁੰਦੇ ਆ। ਕੋਈ ਯਾਰ ਅੱਠ ਪਸ਼ੂ, ਅੱਠ ਸੱਤ ਨਾਗ ਜਿਹੜੇ ਹਰ ਕਪੂਰ ਦੇ ਵਿੱਚ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਇਸ ਘਰੋਂ। ਅੱਜ ਇਸ ਵੀਡੀਓ ਦੇ ਵਿੱਚ ਜ਼ਿਆਦਾਤਰ ਨਾਗ ਜਿਹੜੇ ਆ ਦੋਸਤੋ ਗੱਭਣ ਦਿਖਾਉਣੇ ਆ ਤੁਹਾਨੂੰ, ਠੀਕ ਆ ਜੀ। ਗੱਭਣ ਤਿਆਰੀ ਵਾਲੇ ਨਾਗ ਵਧੇਰੇ ਹੋਣਗੇ। ਇੱਕ ਤੋਕੜ ਗੱਭਣ ਵਹਿੜ ਦਿਖਾਵਾਂਗੇ ਤੇ ਇੱਕ ਬਿਲਕੁਲ ਸੱਜਰ ਸੂਈ ਵਹਿੜ ਤੁਹਾਨੂੰ ਦਿਖਾਵਾਂਗੇ, ਠੀਕ ਆ। ਸੋ ਟੋਟਲ ਅੱਠ ਪਸ਼ੂ ਆ। ਅੱਠਾਂ ਪਸ਼ੂਆਂ ਦੀ ਡਿਟੇਲ ਵੀਰ ਸਤਨਾਮ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਅੱਜ ਬਾਈ ਮਈ ਤੇ ਸਮਾਂ ਕੋਈ ਦੁਪਹਿਰ ਦੇ ਡੇਢ ਪੌਣੇ ਦੋ ਵਜੇ ਦਾ। ਜਿਹੜਾ ਪਸ਼ੂ ਕੋਈ ਗੱਭਣ ਵੀਰ ਲੈ ਕੇ ਜਾਂਦਾ, ਹਰ ਵਾਰ ਆਪਣੀ ਇੱਕ ਰਿਕੁਐਸਟ ਹੁੰਦੀ ਆ ਖਰੀਦਦਾਰ ਵੀਰਾਂ ਨੂੰ ਤੇ ਬਿਲਕੁਲ ਟਿੱਪ ਕੇ ਚੌਂ ਥਣਾਂ ਦੀ ਭਰਾ ਕੇ ਤਸੱਲੀ ਕਰਨਾ ਤੁਹਾਡਾ ਹੱਕ ਬਣਦਾ। ਸੋ ਤਸੱਲੀ ਜ਼ਰੂਰ ਪਹਿਲ ਦੇ ਆਧਾਰ ਤੇ ਕਰ ਲਿਆ ਕਰੋ। ਜਿਹੜਾ ਪਸ਼ੂ ਸੋਇਆ ਸਵਾਇਆ ਦੁੱਧ ਤੇ ਚੱਲਣ ਵਾਲਾ, ਉਹ ਦੋ ਟਾਈਮ ਚਾਹੇ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ। ਆਓ ਕਰਦੇ ਹਾਂ ਬਾਤਚੀਤ, ਕਰਦੇ ਹਾਂ ਗੱਲਬਾਤ ਵੀਰ ਸਤਨਾਮ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਸਤਨਾਮ, ਬਹੁਤ ਵਧੀਆ।
ਹੋਰ ਚੜ੍ਹਦੀ ਕਲਾ ਜੀ।
ਅੱਜ ਵੀਰ ਸਤਨਾਮ ਆਏ ਆ ਵੀ ਜਿਵੇਂ ਰਿਟਾਇਰਮੈਂਟ ਸੂਬੇਦਾਰ ਬੰਦਾ ਆਇਆ ਹੁੰਦਾ ਹੈ।
ਅੱਜ ਮਾਲ ਮੂਲ ਸਿਰੇ ਟੈਣਾ ਨਵਾ ਲਿਆ ਵਿਹਲਿਆਂ ਦੇ ਮਾਲ ਟੌਰ ਸ਼ੋਰ ਕਰਦੀ ਮਾਰਿਆ।
ਹਾਂ, ਅੱਛਾ, ਨਹੀਂ ਨਹੀਂ ਬਈ ਵੱਖਰੀ ਜੀ ਗੱਲਬਾਤ ਬਣ ਗਈ ਅੱਜ।
ਹਾਂਜੀ ਹਾਂਜੀ
ਤੇ ਉਸੇ ਤਰ੍ਹਾਂ ਛੜੀ ਛੁੜੀ ਹੱਥ 'ਚ ਫੜੀ ਆ, ਉਸੇ ਤਰ੍ਹਾਂ ਰੋਬ ਰਾਬ ਪੂਰਾ, ਪੱਗ ਪੁੱਗ ਵੀ ਉਸੇ ਤਰ੍ਹਾਂ ਹੀ ਹੈ।
ਹਾਂਜੀ ਹਾਂਜੀ। ਅੱਜ ਤਾਂ ਤੁਸੀਂ ਵਿਹਲੇ, ਅੱਗੇ ਤੁਸੀਂ ਪਹਿਲਾਂ ਆਉਂਦੇ ਆਏ, ਤੁਸੀਂ ਥੋੜੇ ਲੇਟ ਤੇ ਆਏ, ਵਿਹਲੇ ਹੋ ਗਏ ਫਿਰ ਟਾਈਮ।
ਆ ਤੁਸੀਂ ਫ੍ਰੀ ਛੇਤੀ ਹੋ ਗਏ ਤਾਂ ਤਿਆਰੀਆਂ ਤਿਉਰੀਆਂ ਕੱਸ ਲੀਆਂ ਫਿਰ।
ਹਾਂਜੀ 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 ਹਾਂਜੀ।
ਪ੍ਰਤਾਪ ਕੀ ਹਾਲ ਨੇ?
ਸ੍ਰੀ ਅਕਾਲ ਸਰਦਾਰ, ਹੋਰ ਠੀਕ ਠਾਕ ਜੋ?
ਸਤਿ ਸ੍ਰੀ ਅਕਾਲ। ਬੜੇ ਵਧੀਆ, ਬੜੇ ਵਧੀਆ। ਹੋਰ ਛੋਟੇ ਵੀਰੋ ਕੀ ਹਾਲ ਨੇ?
ਵਧੀਆ ਚਾਹੀਦਾ। ਅੱਜ ਤੇ ਨਾ ਸਤਨਾਮ ਤੋਂ ਫੌਜੀ ਵਿਟਮਾ ਵਾਲਾ ਹੀ ਬਣਿਆ, ਉਹਦੇ ਹਿਸਾਬ ਨਾਲ ਹੱਥ 'ਚ ਡੰਡਾ ਫੜ ਕੇ ਮੈਂ ਤੇ ਆਉਂਦੇ ਆ ਕੱਤਿਆ ਮੈਂ ਸਤਨਾਮ ਤੇ ਅੱਜ ਫੌਜੀ ਵਿਟਮਾ ਵਾਲਾ ਮਿਲਿਆ ਤੂੰ
ਹਾਂ, ਨਹੀਂ ਨਹੀਂ ਮੈਂ ਤਾਂ ਹੀ ਆਖਿਆ। ਹਾਂ, ਜਿਹੜੇ ਜਿਹੜੇ ਅਸਲ ਫੌਜੀ ਆ ਜਾਂ ਸੂਬੇਦਾਰ, ਉਹਨਾਂ ਨੂੰ ਪਿੱਛੇ ਕੱਟ ਗਿਆ।
ਕੱਟ ਗਿਆ ਅੱਜ ਤੇ ਪੂਰਾ ਕੇ
ਨਹੀਂ ਨਹੀਂ,
ਹਾਂ ਲੈ ਵੀ ਸਤਨਾਮ ਵੀਰ, ਚਲੋ ਅੱਜ ਆਪਣੇ ਕੋਲ ਵੈਸੇ ਪਸ਼ੂ ਜਿਵੇਂ ਆਪਾਂ ਜ਼ਿਕਰ ਕੀਤਾ ਅੱਠ ਨੇ।
ਹਾਂਜੀ ਵੀਰ ਜੀ, ਆਪਣੇ ਕੋਲ ਅੱਠ ਵਹਿੜਾਂ ਵਾ ਤੇ ਇੱਕ ਮੱਝ ਹੈ ਜੀ ਤੋਕੜ ਗੱਬਣ।
ਆ
ਹਾਂਜੀ, ਉਹ ਬਾਹਰ ਬੱਧੀ, ਥੋੜਾ ਮਾਲ ਭੀੜਾ ਹੈ।
ਠੀਕ ਆ, ਠੀਕ ਆ।
ਹਾਂਜੀ
ਲਓ ਦੋਸਤੋ, ਅੱਠ ਪਸ਼ੂ ਦਿਖਾਉਣੇ ਆ ਤੇ ਜਿੰਨਾ ਵੀ ਹੋ ਸਕਦਾ ਬਿਲਕੁਲ ਪੁਆਇੰਟ ਟੂ ਪੁਆਇੰਟ ਆਪਾਂ ਗੱਲਬਾਤ ਕਰਾਂਗੇ ਸੂਬੇ ਦਾ ਤੇ ਕੀ ਮਿਲਕ, ਕਿੰਨਾ ਦੁੱਧ ਚੋਣਾ ਚਾਹੀਦਾ ਇਹਨਾਂ ਵਹਿੜਾਂ ਨੂੰ ਤੇ ਕੀ ਮੁੱਲ ਰਹੂਗਾ, ਠੀਕ ਆ ਜੀ। ਉਹ ਸਾਰੀ ਡਿਟੇਲ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਆਓ ਕਰਦੇ ਹਾਂ ਸ਼ੁਰੂਆਤ, ਲੱਗ ਜਾਂਦੇ ਇੱਕ ਪਾਸਿਓਂ। ਤੇ ਸਤਨਾਮ ਭਾਈ, ਅੱਜ ਜਿੱਦਾਂ ਕਿ ਜ਼ਿਆਦਾਤਰ ਗਿਣਤੀ ਗੱਭਣ ਪਸ਼ੂਆਂ ਦੀ ਆ।
ਹਾਂਜੀ, ਛੇ ਵਹਿੜਾਂ ਵਾ ਆਪਣੇ ਵੀਰ ਜੀ, ਬਿਲਕੁਲ ਗੱਬਣ ਤਿਆਰ ਹੈ ਜੀ।
ਠੀਕ ਹੈ ਜੀ,
ਇੱਕ ਸੂਈ ਸੂਈ ਤੇ ਇੱਕ ਤੋਕੜ ਗੱਬਣ ਵੱਛੀ ਬਹੁਤ ਵੱਡੀ ਹੈ ਜੀ।
ਠੀਕ ਹੈ ਜੀ।
ਹਾਂਜੀ
ਤੇ ਸ਼ੁਰੂਆਤ ਗੱਭਣ ਪਸ਼ੂ ਪਹਿਲਾਂ ਇੱਕ ਬੰਨਿਓ ਲੱਗੀ ਏ, ਆਜੋ ਜੀ।
ਹਾਂਜੀ, ਚਲੋ।
ਲਓ, ਠੀਕ ਹੈ ਜੀ।
ਪਹਿਲਾ ਸੂਆ ਵੱਛੀ ਦੋ ਦੰਦ ਦਾ ਜੀ। ਹਾਂ
ਤਾਂ ਦੋਸਤੋ ਪਹਿਲਣ ਵੱਛੀ ਆ, ਮੂੰਹੋਂ ਦੋਂਦੀ ਆ, ਠੀਕ ਹੈ ਜੀ। ਦੋ ਦੰਦ ਵੱਛੀ, ਰੰਗ ਪ੍ਰਿੰਟ ਤੁਸੀਂ ਵੇਖ ਕੇ ਚੈੱਕ ਕਰੋ, ਬਿਲਕੁਲ ਬਲੈਕ ਰੰਗ ਦੇ ਵਿੱਚ, ਥਣ ਭਾਂਡੇ ਦੀ ਪੂਰੀ ਖਬਰਦਾਰ ਹੈ।
ਹਾਂ, ਇਹ ਠੰਡੀ ਬਰਫ ਵਰਗੀ ਦੇਖੋ। ਹਾਂ, ਨਿੱਗਰ ਲੇਵੇ ਦੀ ਵੱਛੀ ਪੂਰੀ।
ਬੇਸਰਦਾਰਾ ਹੀਰਾ ਜਿਹਾ ਇੱਕ ਲਿਆਂਦਾ ਕੱਢ ਕੇ ਵੀ ਚੁਣ ਕੇ।
ਹਾਂ ਲਓ ਵੀ ਆ ਦਿਖਾ ਦਿਓ ਵੀ।
ਵੇਖੋ ਠੰਡੀ ਧੀਰੀ ਕਿੱਡੀ ਆ।
ਲਓ ਜੀ,
ਹੈੜ ਕਮਲੀ।
ਉਮਰ ਕੀ ਹੈ ਜੇ ਬੱਚੀ?
ਪਿਓਰ ਦੋ ਜੀ।
ਆਹ ਲਓ ਜੀ, ਪਿਓਰ ਦੋਂਦੀ ਆ ਦੋਸਤੋ। ਬਾਕੀ ਚੌਕ ਛੇਕ ਕੰਨੀ ਵਾਲੇ ਦੁੱਧ ਦੰਦ ਆ, ਠੀਕ ਆ।
ਹਾਂ,
ਤੇ ਕੋਈ ਹੱਦ ਬੰਨਾ ਨਹੀਂ ਹੈਗਾ ਸੋਹਣੀ ਦਾ। ਵੇਖੋ ਤੁਸੀਂ ਸੁਭਾਪਣ ਵੇਖੋ, ਸੁਨੱਖੀ ਵੀ ਬਹੁਤ ਸੋਹਣੀ ਆ।
ਵਜਨ ਵੀ ਬਹੁਤ, ਸੁਨੱਖੀ ਵੀ ਬਹੁਤ ਕਰਮ ਵਾਲੀ। ਖੁੱਡਾ ਖੱਡਾ ਵੇਖੋ, ਵੱਡੀਆਂ ਵੱਛੀਆਂ ਨੂੰ ਪਰੇ ਕਰਦੀ।
ਆਹ ਲਓ ਜੀ,
ਇਹ ਡਰਦੀ ਹੈ ਨਾ, ਮੋਰੀ ਦਾ ਕਰਕੇ ਕਰਦੀ ਥੋੜਾ ਤਲਿਆਰੇ ਦਾ ਕਰਕੇ।
ਆ ਬਿਲਕੁਲ ਬਿਲਕੁਲ।
ਉਹਨਾਂ ਸੰਗਲ ਪਾਇਆ ਸੀ ਤੇ ਤਲਿਆਰੇ ਦਾ ਕਰਕੇ ਕਰਦੀ।
ਲਓ ਦੋਸਤੋ, ਬਹੁਤ ਖੂਬਸੂਰਤ ਵੱਛੀ ਆ, ਪਹਿਲਾਂ ਸੂ- ਪਹਿਲਾ ਸੂਆ, ਠੀਕ ਆ ਜੀ, ਫਸਟ ਟਾਈਮਰ ਆ। ਤੇ ਥਣ ਲੇਵੇ ਦੀ ਬਹੁਤ ਸਾਫ਼ ਸੁਥਰੀ ਆ ਤੇ ਢਿੱਲਾਂ ਢੁੱਲਾਂ ਤੁਸੀਂ ਵੇਖ ਕੇ ਚੈੱਕ ਕਰੋ। ਸਤਨਾਮ, ਕਿੰਨੇ ਕੁ ਦਿਨ ਲੈ ਜੂ ਵੀਰ ਅਜੇ?
ਦਿਨ ਵੀ ਜਿਹਨੇ ਪੰਜ ਛੇ ਵੱਛੀਆਂ ਕੱਢ ਹੀ ਜਾਣੇ ਆ।
ਪੰਜ ਛੇ।
ਹਾਂਜੀ, ਕੱਲ ਦੀ ਆਈ, ਦਿਲ ਦੁਲ ਧਰਿਆ ਪੂਰਾ।
ਲਓ ਜੀ, ਪੰਜ ਛੇ ਕੁ ਦਿਨ ਦੋਸਤੋ ਐਸਟੀਮੇਟ ਸਮਾਂ ਤੁਸੀਂ ਮੰਨ ਲਿਓ, ਪੰਜ ਛੇ ਕੁ ਦਿਨ ਲੈ ਜਾਊਗੀ।
ਹਾਂ,
ਆਹ ਦੇਖੋ,
ਠੰਡੀ ਬਹੁਤ, ਬਰਫ ਵਰਗੀ।
ਕਾਲੀ ਜਾਮਣ ਵਰਗੀ ਵੱਛੀ ਆ ਰੱਬ।
ਹਾਂ
ਅਰੇ ਉਧਰ ਚੱਲ, ਛੋਟੀ ਪਰੇ ਨਾ, ਛੋਟੀ ਦੇ ਪਰੇ ਹੋ।
ਓਹੋ, ਮਰੀ ਜਾਂਦੀ ਨਾ, ਉਹ ਮਾਰਦੀ ਨਾ ਤੱਕ।
ਇਧਰ ਮੜੀ ਨਾੜਾਂ ਨੂੰ ਵਿਖਾਈਏ, ਪਰੇ ਆ।
ਠੀਕ ਆ। ਸੋ ਵੱਛੀ ਦੋਸਤੋ ਚੰਗੀ ਆ, ਠੀਕ ਆ ਜੀ, ਨਾਲੇ ਨਵੀਂ ਦੀ ਨਵੀਂ ਆ, ਪਹਿਲਣ ਵੱਛੀ।
ਇਧਰ ਵੀ ਜੀ ਆ ਗਏ। ਵੇਖੋ ਨਾੜਾਂ ਦਾ ਦੇਖੋ
ਸੋ ਹਵਾਨਾ ਲੇਵਾ ਤੁਸੀਂ ਵੇਖੋ ਕਿੱਥੇ ਲਾਈ ਖੜੀ ਕਰਮਾਂ ਵਾਲੀ, ਠੀਕ ਆ।
ਨਾ ਕਰਨ ਵਾਲੀ ਨਾੜਾਂ ਥੋੜਾ ਵੇਖੋ, ਅਗਲੇ ਪਾਸੇ ਬਹੁਤ ਵਧੀਆ ਲੱਗਿਆ।
ਹਾਂ।
ਥਾਣ ਵੀ ਪੂਰਾ ਮੁੱਠੀ ਜਵਾਈ ਵਾਲਾ।
ਅੱਛਾ ਵੀਰ ਸਤਨਾਮ, ਕੀ ਡਿਮਾਂਡ ਕਰਦੇ ਜੇ?
ਡਿਮਾਂਡ ਵੀ ਜੀ ਵੱਛੀ ਦਾ ਜਿੰਨਾ ਫੈਸ਼ਨ ਫੂਸ਼ਨ ਉਸ ਹਿਸਾਬ ਨਾਲ ਸੱਤਰ ਬਹੱਤਰ ਕਰ ਲਈਏ ਜੀ।
ਆ
ਤੇ ਮੁੱਲ ਵੱਛੀ ਦਾ ਪੈਂਹਠ ਕਰਦੇ, ਬਾਹਠ ਹਜ਼ਾਰ ਦੀ ਦੇ ਦਾਂਗੇ।
ਅੱਠ ਹਜ਼ਾਰ ਦੀ ਲੈ ਦੇ।
ਹਾਂਜੀ, ਹਾਂ, ਲੈ ਦੇ ਜੀ, ਰੇਟ ਆਪਣੇ ਫਿਕਸ ਹੋਣਾ ਇਹੋ ਜਿਹੀ ਵੱਛੀ ਦਾ ਸੱਤਰ ਬਹੱਤਰ ਕਰੀ ਜਾਓ, ਫਿਰ ਘੱਟ ਵੱਧ ਆਪਾਂ ਉਹ ਕੰਮ ਨਹੀਂ ਕਰਦੇ।
ਬਿਲਕੁਲ ਜਾਇਜ਼ ਅੱਜ ਦੀ ਭਾਜੀ। ਹਾਂ ਹਾਂਜੀ।
ਹੂੰ
ਰੇਟ ਆਪਾਂ ਮਤਲਬ ਫਿਕਸ ਹੀ ਹੁੰਦਾ ਜੀ, ਛੋਟ ਕਰਾਂਗੇ ਆਪਣੀ ਖੁਸ਼ੀ ਨਾਲ।
ਠੀਕ ਆ ਜੀ, ਬਾਹਠ ਹਜ਼ਾਰ ਦੇ ਵਿੱਚੋਂ।
ਹਾਂਜੀ ਹਾਂਜੀ ਹੁਣ ਆਪਾਂ ਉਧਰ ਵੱਛੀ ਪਾਈ, ਚਲੋ ਇਹਨੂੰ ਛੋਟੀ, ਉਹ ਆਪਣੇ ਘਰੇ ਹੀ ਬੰਦੇ ਵੱਛੀ ਵੇਚ ਕੇ।
ਹਾਂਜੀ, ਸੋ ਰੇਟ ਬਾਹਠ ਹਜ਼ਾਰ ਵਿੱਚੋਂ ਮਾਨਤਨ ਹੋ ਜਾਊਗਾ, ਦੋਂਦੀ ਬੱਚੀ, ਠੀਕ ਆ ਜੀ।
ਹਾਂਜੀ, ਨਿੱਗਰ ਲੈ, ਨਿੱਗਰ ਲੈ ਜੀ ਕਰਮਾਂ ਵਾਲੀ।
ਆ ਲਓ, ਠੀਕ ਆ ਜੀ। ਅੱਛਾ ਵੀਰ ਸਤਨਾਮ, ਅੱਗੇ ਜਿਹੜੀ ਸੈਕਿੰਡ ਨੰਬਰ ਤੇ ਆਹ ਵੈੜ ਖੜੀ ਆਪਣੇ ਕੋਲ, ਦੂਜਾ ਸੂਆ ਕ੍ਰੋਸ ਵਿੱਚ ਆ ਗਈ ਆ।
ਦੂਜਾ ਸੂਆ ਯਾਰ ਵੀਰ ਜੀ। ਹਾਂ, ਥੋੜੀ ਕ੍ਰਾਸ ਬਰੀਡ ਦੀ ਜੇ। ਹਾਂ, ਵੇਖੋ
ਲਓ ਜੀ, ਦੂਜਾ ਸੂਆ ਦੋਸਤੋ, ਕ੍ਰੋਸ ਅੰਗ ਦੇ ਵਿੱਚ
ਨਾ ਮਾਰ ਕੇ
ਚਲਾਣਾ ਥੋੜੀ ਥੋੜੀ।
ਆ।
ਮਾਰ ਕੇ ਕੰਮ ਨਹੀਂ ਤਾਂ
ਸੋ ਤਿੱਪਣ ਇੱਕ ਵਾਰੀ ਦੀ ਆ ਤੁਸੀਂ ਵੇਖੋ ਜੀ, ਠੀਕ ਆ।
ਬੰਦੀ ਵਰਗੀ ਚੱਲਦੀ ਹੈ ਵੇਖ। ਆ
ਆ ਲਓ ਜੀ, ਸੋ ਚੌਂ ਥਣਾਂ ਦੀ ਤਿੱਪਣ ਆ, ਕਰੋ ਚੈੱਕ, ਠੀਕ ਆ। ਮਗਰਲੇ ਥਣ। ਲਓ ਜੀ, ਠੀਕ ਆ ਜੀ, ਠੀਕ ਆ। ਤੇ ਬਿਲਕੁਲ ਪੀਲਾ ਬੌਲਾ ਬੌਲਾ ਭੰਨਿਆ, ਠੀਕ ਆ।
ਹਾਂ, ਥੋੜਾ ਜਿਹਾ ਬਹੁਤ ਸਾਫ ਆ। ਹਾਂਜੀ,
ਤੇ ਦਿਨ ਇਹ ਵੀ ਲਾ ਜੂ ਪੰਜ ਸੱਤ।
ਡੇਢ ਵਜੇ ਦੇ ਪੰਜ ਛੇ ਵਜੇ ਕੱਢ ਹੀ ਜਾਣੇ ਵਾਲੇ, ਬਹੁਤ ਕਰਮ ਵਾਲੀ ਬਣੂਗੀ।
ਠੀਕ ਆ ਜੀ,
ਹਾਲੇ ਤੇ ਕੋਈ ਸ਼ੁਰੂਆਤ ਹੀ ਹੋਇਆ ਕੰਮ।
ਸੂਆ ਦੂਜਾ ਦੱਸਦਾ ਹੈ।
ਦੂਜਾ ਦੂਜਾ ਜੀ, ਵਜਨ ਬਹੁਤ ਆ ਜੀ।
ਲਓ ਜੀ,
ਮਤਲਬ ਕਿ ਜੇ ਬਹੁਤ ਕਰਦਾ ਲੱਤਾਂ ਲਾ ਦੀ ਕਰਦਾ।
ਸੋ ਦੋਸਤੋ ਵਜਨ ਵੀ ਚੰਗਾ ਬੈਠਦਾ, ਹਾਈਟ ਮੀਡੀਅਮ ਤੋਂ ਥੋੜੀ ਜਿਹੀ ਉੱਚੀ, ਮੀਡੀਅਮ ਮੰਨ ਕੇ ਵੀ ਸੌਦਾ ਕਰ ਲਿਓ, ਵਿੱਚ ਵਿਚਾਲਾ ਸਾਈਜ਼ ਆ। ਬਾਕੀ ਥਣ ਭਾਂਡੇ ਦੀ ਪੂਰੀ ਖਬਰਦਾਰ ਹੈ, ਠੀਕ ਆ ਜੀ।
ਇਹ ਤੇ ਪਾ ਤੂੜੀ ਦੂਜੀ ਤੇ ਪਾ।
ਪੂਰਾ ਲੰਬਾ ਥਣ, ਹੱਥੀ ਚਬਾਈ ਵਾਲਾ ਥਣ, ਦੂਜਾ ਸੂਆ ਸੂਣੀ ਆ। ਪੰਜ ਦਿਨ ਲੈ ਜੇ, ਛੇ ਲੈ ਜੇ, ਆਲਮੋਸਟ ਵੈਸੇ ਤਿਆਰੀ ਆ।
ਠੀਕ ਆ ਸਤਨਾਮ ਭਾਈ, ਵਧੀਆ ਮਾਲ ਇੱਕ ਤੋਂ ਇੱਕ ਵੱਧ ਹੀ ਆ ਸਾਰੇ।
ਹਾਂਜੀ, ਮਾਲ ਵੀ ਜੀ ਆਪਦਾ ਤੇ ਇਹੋ ਸ਼ੌਂਕ ਮੰਨਦਾ ਵੀ ਚੰਗਾ ਹੀ ਲੈ ਗਏ, ਸੁਥਰਾ ਲੈ ਗਏ, ਸੁਥਰਾ ਹੀ ਭੈਣ ਭਰਾ ਨੂੰ ਗਾੜੀ ਵੇਚੀਏ, ਚਲੋ ਭੈਣ ਭਰਾ ਨਾਲ ਜੁੜਦੇ ਆ ਜੀ।
ਆ ਚੰਗਾ ਹੀ ਆ ਬਿਲਕੁਲ। ਆ
ਨਾਲੇ ਸ਼ਾਹ ਮੈਂ ਵੀਰ ਨੂੰ ਅੱਗੇ ਆਪਾਂ ਵੱਡੀ ਤੋਂ ਵੱਡੀ ਲੈਣੀ, ਛੋਟੀ ਲੈਣੀ ਨਹੀਂ ਛੇਤੀ ਕੀਤਾ
ਹਾਂਜੀ
ਆ ਸਹੀ ਆ
ਹਾਂਜੀ, ਉਹ ਚੰਗਾ ਹੋਊਗਾ
ਚੰਗੀ ਤੋਂ ਚੰਗੀ ਲੈਣੀ।
ਬਿਲਕੁਲ,
ਗਾੜੀ ਕਿਸੇ ਨੂੰ ਚੰਗਾ ਦੇਵਾਂਗੇ, ਫਿਰ ਹੋਰ ਭੈਣ ਭਰਾ ਨਾਲ।
ਕਿਉਂਕਿ ਹਰ ਇੱਕ ਦੀ ਇੱਛਾ ਵੀ ਸੋਹਣਾ ਪੈਸਾ ਲਾਈਏ ਤੇ ਪਸ਼ੂ ਵੀ ਅੱਗੋਂ ਬਰਾਬਰ ਦਾ ਸੋਹਣਾ ਮਿਲਿਆ ਜੀ ਉਹਨੂੰ।
ਹਾਂਜੀ ਹਾਂਜੀ, ਵੇਖੋ ਜੀ ਗਾਹਕ ਬੜਾ ਸਿਆਣਾ ਵਾ, ਪੈਸੇ ਵਾਲੇ ਨਹੀਂ ਭੈਣ ਭਰਾ ਦੋ ਚਾਰ ਹਜ਼ਾਰ ਨਹੀਂ ਵੇਂਦੇ, ਚੀਜ਼ ਦੀ ਕੁਆਲਿਟੀ ਚ ਭਾਲਦੇ ਆ, ਹੈ ਕਿ ਨਹੀਂ?
ਹਾਂ, ਕੁਆਲਿਟੀ ਭਾਲਦੇ।
ਵਜਨ ਲੋਹਰ ਵਾਲਾ ਮਾਲ ਹੋਵੇ, ਦੁੱਧ ਵਾਲਾ ਹੋਵੇ।
ਸਹੀ ਹੈ ਜੀ, ਸਹੀ।
ਹਾਂਜੀ,
ਲਓ ਦੋਸਤੋ, ਵੈੜ ਚੰਗੀ ਆ ਦੂਜੇ ਨੰਬਰ ਵਾਲੀ। ਤੇ ਸਤਨਾਮ ਬਾਈ ਕਿੰਨੇ ਦੀ ਦੇ ਦੇਂਗਾ ਫਿਰ?
ਮੁੱਲ ਵੀਰ ਜੀ ਭਾਵੇਂ ਵੱਛੀ ਵੀ ਸੱਤਰ ਦੀ ਵੇਚ ਲਿਓ ਜੀ, ਮੁੱਲ ਪੈਂਹਠ ਹਜ਼ਾਰ ਰੁਪਇਆ ਕਰਦੇ, ਤਰੇਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਤਰੇਹਠ ਹਜ਼ਾਰ ਦੀ।
ਹਾਂਜੀ, ਮੁੱਲ ਬਿਲਕੁਲ ਆਪਣਾ ਜਾਇਜ਼ ਹੋਊ। ਸੱਤਰ ਹਜ਼ਾਰ ਰੁਪਏ ਦੀ ਵੱਛੀ ਆ ਜੇ ਚਾਰ ਦਿਨ ਢਾ ਕੇ ਵੇਚੀ ਇਹਦੇ।
ਲਓ ਜੀ, ਲਓ ਦੋਸਤੋ, ਡਿਮਾਂਡ ਬੇਸ਼ੱਕ ਸੱਤਰ ਤਰੇਹਠ ਹਜ਼ਾਰ ਦੀ ਮਿਲ ਜੂਗੀ, ਠੀਕ ਆ।
ਹਾਂਜੀ
ਸੋ ਇੱਕੋ ਜਿਹੇ ਕੱਦ ਕਾਠੀ ਆ, ਕਿਸੇ ਉੱਨੀ ਇੱਕੀ ਉੱਨੀ ਇੱਕੀ ਫਰਕ ਆ ਬਸ।
ਹਾਂਜੀ
ਅੱਛਾ ਵੀਰ ਸਤਨਾਮ, ਜਿਹੜੀ ਇਹ ਤੀਜੇ ਨੰਬਰ ਤੇ ਆਪਣੇ ਕੋਲ ਆ ਖੜੀ ਹੈ, ਚੰਗੀ ਗੁੰਦਵੇਂ ਸਰੀਰ ਵਾਲੀ।
ਹਾਂਜੀ, ਇਹ ਵੀ ਦੂਜਾ ਸੂਆ ਜੀ, ਇਹ ਵੀ ਬਲਡੋਜ਼ਰ ਹੀ ਆ ਹਿਸਾਬ ਨਾਲ, ਇਹ ਬਹੁਤ ਵਜਨ ਕਰਾ ਦੀ ਸੌ,
ਲਓ ਜੀ, ਦੂਜਾ ਸੂਆ। ਹਾਂ,
ਲੋਹੇ ਦੀ ਅੰਦਰੋਂ ਆਉਣ ਲੱਗਾ
ਹਾਈਟ ਬੇਸ਼ੱਕ ਦੋਸਤੋ ਮੀਡੀਅਮ ਮਧਰੀ ਡੌਲੀ ਦੇ ਵਿੱਚ ਆ, ਜਿਵੇਂ ਆਪਾਂ ਬਿਲਕੁਲ ਮੀਡੀਅਮ ਹਾਈਟ ਦੇਖਦੇ ਆ ਮਧਰੀ ਡੌਲੀ ਦੀ ਆ, ਪਰ ਵੇਲ ਇੱਕ ਵਾਰੀ ਵੇਖ ਕੇ ਤੁਸੀਂ ਚੈੱਕ ਕਰੋ, ਵੇਲ ਸਪੈਸ਼ਲ ਆ ਤੇ ਵਜਨ ਫੁੱਲ ਬੜਾ ਫੁੱਲ
ਵਜਨ ਵੀ ਬਹੁਤ ਜ਼ਿਆਦਾ।
ਆਰਤੀਆਂ ਦੇ ਸਰਾਣੇ ਯਾਰ ਕੋ ਪਲੀ ਪਈ ਹੈ ਰਾਤ ਹੈ ਕੱਚੀ ਕੱਚੀ ਦਾ
ਆ। ਇਹਨੂੰ ਕਹਿ ਸਕਦੇ ਆਪਾਂ ਵੀ ਇਹ ਆੜਤੀਆਂ ਦੇ ਸਰਾਣੇ ਵਰਗੀ ਆ। ਗੁਲਾਈ ਦੇ ਵਿੱਚ ਆ ਦੋਸਤੋ, ਪਿੱਠ ਪੂੜਾ ਬਹੁਤ ਸੋਹਣਾ, ਜੰਮੀ ਪਲੀ ਪੂਰੀ ਆ, ਠੀਕ ਆ ਜੀ। ਬਾਕੀ ਪਲੀ ਪਲੀਤੀ ਆ ਬਿਲਕੁਲ ਤੁਹਾਡੇ ਸਾਹਮਣੇ, ਧੌਣ ਤੋਂ ਲੈ ਕੇ ਤੁਸੀਂ ਵੇਖ ਸਕਦੇ ਜੀ ਵੀ ਜਿਵੇਂ
ਅਰੇ ਵੀ ਪਟਾਕਾ ਆ ਗਏ
ਫੇਸ ਬਿਲਕੁਲ ਸਟੇਟ ਪਟਾ। ਅੱਛਾ ਸਤਨਾਮ ਭਾਈ, ਇਹ ਸੂਆ ਕਿੰਨਵਾਂ ਸੂ ਰਹੀ ਅੱਗੇ?
ਸੂਆ ਵੀਰ ਜੀ ਦੂਜਾ ਜੀ।
ਦੂਜਾ ਹੀ।
ਹਾਂਜੀ,
ਅਬ ਕਿਹੜਾ ਦੇਣ ਕੇ ਦਾ ਇੱਕ ਹੋਰ ਦੇ ਸਕਦੇ
ਦੇ ਦੋ ਦੇ ਦੋ, ਲੈ ਆਓ ਇੱਧਰ। ਤਾਂ ਦਿਨ ਲੈ ਜਿਓ ਵੀ ਅੱਠ ਸੱਤ ਹਜੇ।
ਦੇਣੇ ਨੇ ਪੰਜ ਛੇ ਕੱਢ ਹੀ ਜਾਣੇ। ਕੱਲ ਦਾ ਮਾਲ ਜੀ ਆ, ਦਿਲ ਦੁਲ ਧਰਿਆ ਮਾਲ, ਕੋਈ ਗੱਲ ਨਹੀਂ, ਉਤਰਿਆ ਤੇਰੇ ਪਟੜਾ ਕਾ ਪੂਰਾ ਖਾਣੇ ਦਾ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਅੱਠ ਸੱਤ ਕੁ ਦਿਨ ਇਹ ਵੀ ਕੋਈ ਵੀਰ ਮੰਨ ਕੇ ਸੌਦਾ ਕਰ ਲਿਓ। ਤੇ ਢਿੱਲ ਢੁੱਲ ਕਾਫੀ ਜ਼ਿਆਦੀ ਆ, ਠੀਕ ਆ। ਸੋ ਪੂਰੀ ਗੁੰਦਵੇਂ ਸਰੀਰ ਦੀ ਆ ਕਰਮਾਲੀ, ਵੇਖੋ ਧੌਣ ਮੁੜਨੀ ਵੀ ਔਖੀ ਆ, ਜਦੋਂ ਮੁੜਦੀ ਉਦੋਂ ਪਤਾ ਲੱਗ ਜਾਂਦਾ ਵੀ ਪੂਰੀ ਸੰਭੀ ਆ, ਠੀਕ ਆ ਜੀ। ਸੋ ਪਲੀ ਪਲੀਤੀ ਪੂਰੀ ਆ ਕਰਮਾਂ ਵਾਲੀ, ਸੋਹਣੇ ਥਣ ਲੇਵੇ ਦੀ, ਸਾਫ ਸੁਥਰਾ ਲੇਵਾ। ਆਹ ਦੇਖੋ ਜੀ,
ਤੇ ਹਿੱਸਾ ਵੇਖੋ ਕਿੱਡਾ ਮਗਰੋਂ ਚੌੜਾ ਕਰਮਾ ਜੀ।
ਹਾਂ, ਸੋ ਬਿਲਕੁਲ ਠੀਕ ਆ ਜੀ।
ਇਹ ਕੰਸਰਟਾ ਬੈਠੇ ਵਿਖਾ ਸਕਦੇ।
ਆਹ ਦੇਖੋ ਅਗਲੇ ਥਣਾਂ ਦਾ ਵਰਾ ਵੇਖੋ, ਮੋਟੀ ਧਾਰ ਆ ਦੋਸਤੋ, ਗੰਨੇ ਵਰਗੀ ਧਾਰ।
ਚਵਾਈ ਹੋਏਗਾ ਮੋਟਰ ਚੱਲ ਰਹੀ।
ਆਹ ਲਓ, ਆਹ ਮਗਰਲੀ, ਠੀਕ ਆ ਜੀ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆਪਾਂ ਕਹਿ ਸਕਦੇ ਆ। ਆਹ ਲਓ, ਐ ਪੀਲਾ ਬੌਲਾ ਵੇਖੋ,
ਹਾਂਜੀ, ਵਾਪਸ ਮਾ ਪਰੇ ਖੇਡਾ ਜੀ,
ਸੋਹਣੀ ਕੁਆਲਿਟੀ ਆ।
ਜਿੰਨਾ ਵਜਨ ਉਸ ਹਿਸਾਬ ਨਾਲ ਭਾਵੇਂ ਜਿੰਨਾ ਮਰਜ਼ੀ। ਹੁਣ ਆਪਾਂ ਚਲੋ ਕਿਸੇ ਨਾਲ ਤੇ ਆਪਣਾ ਕੋਈ ਹੈ ਨਹੀਂ, ਭਾਵੇਂ ਪਚਾਸੀ ਵੀ ਅਗਲਾ ਭੈਣ ਭਰਾ ਮੰਗੀ ਜਾਂਦੇ, ਲੋਕ ਮੰਗੀ ਜਾਂਦੇ
ਆ ਬਿਲਕੁਲ
ਚੱਲ ਮੰਗਣਾ ਵੇ ਚੀਜ਼ ਜੋ
ਆ, ਆਪਾਂ ਨਹੀਂ। ਮੁੱਲ ਵਸ਼ੀ ਦਾ ਕਰਾਂਗੇ ਸੱਤਰ ਹਜ਼ਾਰ ਰੁਪਇਆ ਜੀ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਪੈਂਹਠ ਹਜ਼ਾਰ ਦੀ।
ਹਾਂਜੀ,
ਐ ਪੂਰੀਆਂ ਬ੍ਰੇਕਾਂ ਲਾਤੀਆਂ, ਹੈਂਡ ਬ੍ਰੇਕ ਚੁੱਕਦੇ ਨਹੀਂ ਇੱਥੇ।
ਵੇਖੋ ਹੈ ਵੱਛੀ ਤੇ ਸੱਤਰ ਹਜ਼ਾਰ ਦੀ ਜਿੰਨਾ ਵਜਨ ਆ, ਪਰ
ਹਾਂਜੀ,
ਉਹ ਨਹੀਂ ਕਰਦੀ ਮਾਨ ਤਾਨ
ਆਪਾਂ ਉਹ ਕੰਮ ਨਹੀਂ ਕਰਦਾ, ਛੋਟ ਕਰਦਾ ਥੋੜੀ ਬਹੁਤੀ।
ਕਰ ਦਿਓ ਕਰ ਦਿਓ,
ਹਾਂ, ਜਿਆਦੀ ਚੰਗੀ ਕਰਮਾਈ ਤੁਹਾਡੇ ਸਾਹਮਣੇ ਵਜਨ ਵੇਖੋ ਕਿੰਨਾ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਪੈਂਹਠ ਹਜ਼ਾਰ, ਠੀਕ ਆ।
ਚਲੋ ਹੁਣ ਜਿੰਨਾ ਤੋਂ ਆਪਾਂ ਲਈ ਨਾ ਉਹਦੇ ਆਲੇ ਵੀ ਹਾਲੇ ਕੋਈ ਗੱਲਬਾਤ ਨਹੀਂ, ਜਦੋਂ ਵੱਛੀ ਬਣੀ ਨਾ ਇਹਨਾਂ ਨੂੰ ਬੜਾ ਹੋਣਾ ਔਖਾ ਹੋ ਜਾਂਦਾ ਵਾ।
ਬਾਕੀ ਆਹ ਦੇਖੋ,
ਅਜੇ ਕੱਚੀ ਜੋ
ਠੀਕ ਆ ਜੀ, ਬਹੁਤ ਖੂਬਸੂਰਤ ਥਣ ਆ ਦੋਸਤੋ, ਸੋਹਣਾ ਚੱਡਾ ਬਣਾਊਗੀ।
ਹਾਂਜੀ,
ਤਿਆਰੀ ਅਜੇ ਪੰਜ ਸੱਤ ਕੁ ਦਿਨ ਪੈਂਡਿੰਗ ਆ, ਠੀਕ ਆ ਜੀ।
ਪੰਜ ਦਿਨ ਲੈ ਜੂਗੀ।
ਤੇ ਪੈਂਹਠ ਹਜ਼ਾਰ ਦੇ ਵਿੱਚੋਂ ਛੋੜ ਛੱਪੇ ਹੋ ਜਾਣਗੇ ਖੁੱਲੇ ਡੁੱਲੇ, ਠੀਕ ਆ ਜੀ,
ਆ ਕੱਖ ਜੀ ਪਾ, ਕੱਖ ਜੀ ਪਾ ਦੇ, ਪਾ ਦੇ ਕੱਖ ਜੀ, ਪੈਰ ਲੱਗਣਗੇ।
ਠੀਕ ਆ ਜੀ। ਹਾਂ ਲਓ। ਅੱਛਾ ਵੀਰ ਸਤਨਾਮ, ਅੱਗੇ ਆਪਣੇ ਕੋਲ ਜਿਹੜੀ ਆ ਚੌਥੇ ਨੰਬਰ ਤੇ ਆ ਖੜੀ ਏ ਵੈੜ।
ਹਾਂਜੀ, ਇਹ ਵੀਰ ਜੀ ਭਾਵੇਂ ਮਤਲਬ ਥੋੜੇ ਲਸੇਰਾਪਣ ਕਰਕੇ ਉਤਰਾ ਆਪਾਂ ਨੂੰ ਉਹਨਾਂ ਦੂਜਿਆਂ ਨੂੰ ਦੱਸੀ ਆ, ਚਲੋ ਭਾਵੇਂ ਤੀਜੇ ਨੂੰ ਮੰਨ ਲਈਏ ਜੀ।
ਹਾਂਜੀ, ਅੱਛਾ ਜੀ,
ਵੱਡੀ ਵੱਡੀ ਕਰਮਾਂ ਵਾਲੀ ਬਹੁਤ ਆ, ਨਸਲ ਬਰੀਡ ਵੀ ਪੂਰੀ ਆ ਜੀ।
ਸੂਆ ਕੋ ਤੀਜਾ ਮੰਨ ਕੇ ਲੈ ਲੈ।
ਹਾਂ ਹਾਂ, ਭਾਵੇਂ ਭੈਣ ਭਰਾ ਤੀਜਾ ਉਹਦਾ ਘਰ ਵਾਲਿਆ ਦੂਜੇ ਨਹੀਂ ਦੱਸੀ ਆਪਾਂ ਨੂੰ, ਥੋੜੀ ਜਿਹੀ ਲਸੇਰਾਪਣ ਕਰਕੇ ਆਪਾਂ ਭਾਵੇਂ ਕੋਈ ਤੀਜਾ ਵੀ ਮੰਨ ਲਏ।
ਅੱਛਾ ਲਓ ਜੀ, ਸੂਆ ਦੋਸਤੋ ਚਾਹੇ ਦੂਜਾ ਚਾਹੇ ਤੀਜਾ ਮੰਨ ਲਿਓ।
ਹਾਂ,
ਲੰਬੀ ਲੰਬੀ ਪੂਰੀ ਆ, ਕੱਦ ਵੀ ਉੱਚਾ, ਫੁੱਲ ਵੱਡੀ ਆ, ਠੀਕ ਆ, ਪੂਰਾ ਵੱਡਾ ਕੱਦ।
ਪੂਰਾ ਵੱਡਾ ਥਣ ਵੀ ਮੁੱਠੀ ਵਾਲਾ ਲੱਗਾ, ਬਹੁਤ ਨਿੱਗਰ।
ਤੇ ਦਿਨ ਇਹਦੇ ਕਿੰਨੇ ਕੁ ਬਾਕੀ?
ਦਿਨ ਵੀ ਜੀ ਇਹਦੇ ਵੀ ਛੇ ਸੱਤ ਵੈਰ ਨੇ ਕੱਢ ਹੀ ਜਾਣੇ ਆ ਜੀ।
ਛੇ ਸੱਤ ਕੁ।
ਹਾਂਜੀ,
ਲਓ ਦੋਸਤੋ, ਵੈਸੇ ਜੇ ਆਪਾਂ ਨਿਚੋੜ ਕੱਢੀਏ ਤਾਂ ਜਿੰਨੇ ਪਸ਼ੂ ਆ ਸਾਰੇ ਗੱਭਣ, ਛੇਆਂ ਛੇਆਂ ਸੱਤਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਪੂਰੀ ਤਿਆਰੀ ਇਹਨਾਂ ਪਸ਼ੂਆਂ ਦੀ ਹੋਊਗੀ।
ਰਾਮ ਸਾਹਿਬ ਬਾਕੀ ਵੀ ਵੇਲਾ ਮੇਰੇ ਸਿਰ ਸਿੱਧੀ ਐ ਕੁੜੀਆਂ ਮੇਰੇ ਨਾਲੋਂ ਵੀ ਉੱਚੀ ਬੱਚੀ ਆ, ਦੀ ਗੱਲ ਨਹੀਂ ਹੈਗੀ।
ਆ ਬਿਲਕੁਲ ਜੀ, ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਹਾਂ
ਤੇ ਪ੍ਰਤਾਪ ਸਿੰਘ ਕੈਰੋਂ ਵੀ ਛੇ ਫੁੱਟ ਦਾ ਪੂਰਾ ਹੈ।
ਹਾਂ, ਮੇਰੇ ਜਿੱਡੀ ਹੈਗੀ ਏ।
ਆਹੋ ਠੀਕ ਆ, ਠੀਕ ਆ, ਠੀਕ ਆ। ਨਹੀਂ, ਵੈੜ ਦਾ ਕੱਦ ਕਾਠਾ ਬਹੁਤ ਸੋਹਣਾ, ਡਾਢਾ ਸੋਹਣਾ ਹੈਗਾ, ਵੱਡੇ ਕੱਦ ਕਾਠ ਦੇ ਵਿੱਚ ਆ, ਲੰਬੀ ਲੰਬੀ ਪੂਰੀ ਆ, ਠੀਕ ਆ ਜੀ। ਵੇਲ ਵੂਲ ਦੀ ਸਪੈਸ਼ਲ, ਥਣ ਲੇਵਾ ਪੂਰਾ ਸਾਫ ਸੁਥਰਾ, ਠੀਕ ਆ ਜੀ,
ਫਿਰ ਤਿੱਪਣ ਵੀ ਸਪੈਸ਼ਲ ਹੀ ਹੋਊਗੀ ਜੀ।
ਠੀਕ ਆ ਜੀ,
ਹਾਂਜੀ, ਆਵਾ ਕੱਢੀ ਜਾਣੇ ਆ ਕਸਰਾਂ ਭੈਣ ਭਰਾ ਭਾਵੇਂ ਉਦਾਂ ਵੀ ਮੰਗਾਈ ਜਾਣ,
ਇੱਥੋਂ ਵੀ ਤਾਂ ਭਾਅ ਵੀ ਹੋਣਾ ਹੈ, ਨਿੱਕਾ ਜਿਹਾ ਭਾ ਕਰ ਦੇਣਾ, ਨਿੱਕਾ ਜਿਹਾ ਸਤਨਾਮ ਸਿੰਘ ਪਾਸ ਕਰਕੇ ਵਿਖਾ
ਠੀਕ ਆ ਜੀ।
ਇਹ ਨਹੀਂ ਕੋਈ ਗੱਲ। ਇਹ ਦੇਖੋ
ਨਾ। ਇਹ ਲੱਤ ਬਾਂਹ ਪਛਾਣਾ ਘੁੱਟ ਕੇ ਕਰੂਗੀ।
ਮੋਟਰਾਂ ਚੱਲ ਪੈਂਦੀਆਂ, ਵੇਖੋ ਜਿਸ ਤਰ੍ਹਾਂ ਮੋਟਰ ਚੱਲਦੀ ਨੀ ਉਦਾਂ ਚੱਲਦੀਆਂ ਨੀ ਕਰਮ ਵਾਲੇ।
ਹੂੰ, ਬਣ ਗਈ ਗੱਲ ਹੈ। ਆਹ ਮਗਰਲੇ ਥਣ ਵੇਖੋਗੇ,
ਦੇਖੋ
ਐ ਬੰਦੀ ਅੱਗੋਂ ਚੱਲਣ ਦੀ ਬਰਲ ਬਰਲ
ਠੀਕ ਆ ਜੀ।
ਦੁੱਧ ਹੀ ਕਿਸੇ ਭੈਣ ਭਰਾ ਸੇਵਾ ਵਾਲੇ ਕੋਲ ਚਲ ਗਈ ਨਾ,
ਹਾਂ
ਉਹ ਝੜ ਗਈ ਬੱਚੀ, ਸਾਂਭੀ ਨਹੀਂ ਨਾ ਪਾਪੀ
ਚੌਵੀ ਪੰਜੀ ਕਿਲੋ ਵਾਲੀ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਨੇ, ਇਹ ਗੱਲ ਤੇ ਇਹ ਬਣ ਗਈ।
ਲਓ ਦੋਸਤੋ, ਵੈਸੇ ਨਾਲ ਦੀ ਨਾਲ ਤਿੱਪਣ ਭਰਾ ਕੇ ਨਾਲ ਦੀ ਨਾਲ ਦਿਖਾਈ ਜਾਂਦੇ ਪਏ ਆ।
ਹਾਂ
ਇਹ ਮਤਲਬ ਹੈਗਾ ਤਿੱਪਣ, ਕਿਉਂਕਿ ਜੋ ਤੁਸੀਂ ਵੀ ਇੱਥੇ ਆ ਕੇ ਕ੍ਰਾਈਟੇਰੀਆ ਪੂਰਾ ਕਰਨਾ, ਇਸੇ ਤਰ੍ਹਾਂ ਆ ਕੇ ਤੁਸੀਂ ਤਿੱਪ ਕੇ ਭਰਾ ਕੇ ਲੈ ਕੇ ਜਾ ਸਕਦੇ ਜੇ। ਦੁੱਧ ਸੇਵਾ ਦਾ, ਦੁੱਧ
ਆਪਦੀ ਤਸੱਲੀ ਕਰਨ ਦੀ ਬਿਲਕੁਲ
ਕੋਈ ਗੱਲ ਨਹੀਂ।
ਸੇਵਾ ਦਾ ਹੁੰਦਾ, ਅੱਗੇ ਕੋਈ ਵੀਰ ਚੰਗੀ ਸੇਵਾ ਕਰ ਲੂਗਾ, ਦੁੱਧ ਦੋ ਕਿਲੋ ਵੱਧ ਚੋਲੋਗੇ।
ਹਾਂਜੀ, ਵਾਧੂ। ਹਾਂਜੀ,
ਤੇ ਬਾਕੀ ਸੋਹਣੇ ਕੱਦ ਕਾਠ ਦੇ ਵਿੱਚ ਆ, ਥਣ ਭਾਂਡੇ ਦੀ ਪੂਰੀ ਖਬਰਦਾਰ।
ਫਿਰ ਨਿੱਗਰ ਲੇਵੇ ਕਰਮ, ਨਿੱਗਰ ਲੇਵੇ ਦੀਆਂ ਸਾਰੀਆਂ, ਕੋਈ ਇਹ ਨੀ ਵੀ ਟੁੱਟਵੇਂ ਚੱਡੇ ਆ।
ਹਾਂ ਲਓ ਜੀ,
ਛੱਡੇ ਵਾਲੀਆਂ
ਲੈ ਵੀ ਵੀਰ ਸਤਨਾਮ, ਇਹਦਾ ਵੀ ਮੁੱਲ ਦੱਸ ਦੇ ਫਿਰ।
ਦਸ
ਮੁੱਲ ਵੀਰ ਜੀ ਉਹ ਤਾਂ ਆਪਾਂ ਅੱਗੇ ਉਹ ਪਿਛਲੀ ਵੀਡੀਓ ਪਹਿਲੇ ਨਾਲ ਹੀ ਦੋ ਘੱਟ ਸੱਤਰ ਦੀ ਵੇਚੀ ਸੀ ਜੀ,
ਨਿੱਕੀ ਜੀ ਗੱਲ ਕਰੀ, ਜ਼ਿਆਦਾ ਮੁੱਲ ਨਾ ਕਰ।
ਆ ਬਿਲਕੁਲ, ਹਾਂ
ਕੋਈ ਏਡੀ ਸੀ ਹੈ ਕਿ ਨਹੀਂ? ਪਰ ਇਹ ਨਹੀਂ ਹੈਗਾ ਵੀ ਜੇ ਆਪ ਨੂੰ ਰੋਕਣਾ ਮਿਲੀ ਆ, ਆਪ ਵੀ ਰੋਕਣਾ ਦੇ ਦੇਣੀ ਆ। ਮੁੱਲ ਸਤਵੰਜਾ ਹਜ਼ਾਰ ਰੁਪਇਆ, ਪਚਵੰਜਾ ਹੀ ਦੇ ਦਾਂਗੇ। ਭਾਵੇਂ ਕੋਈ ਭੈਣ ਭਰਾ ਜਾ ਕੇ ਨੂੰ ਵਛੀ ਚਾਰ
ਪਚਵੰਜਾ।
ਪੰਦਰਾਂ ਸੌ ਰੁਪਇਆ ਛੱਡ ਦਾਂਗੇ ਰਾਤ ਉਹ ਨਹੀਂ ਸਤਨਾਮ ਤੇ ਕੋਈ ਛੱਡ ਦਈਏ ਕੋਈ ਨਹੀਂ, ਪੰਦਰਾਂ ਸੌ ਰੁਪਇਆ ਤੇ ਕੀ ਹੈ ਕੋਈ
ਦਿਨ ਨਹੀਂ, ਇਹ ਤੋਂ ਰੇਟ ਤਾਂ ਮੈਂ ਫਿਕਸ
ਅੱਛਾ,
ਨਾ ਦਿੰਦਾ ਉਹ ਨਹੀਂ, ਚੱਲ ਕੋਈ ਗੱਲ ਨਹੀਂ।
ਹੀ ਪਾਉਣ ਲਿਆ, ਚਲੋ ਲਿਆ ਤਾ
ਪਚਵੰਜਾ ਚੋਂ
ਸਾਢੇ ਤਰਵੰਜਾ ਹੋ ਗਿਆ ਨਾ,
ਹਾਂਜੀ, ਪਚਵੰਜਾ ਚੋਂ ਪੰਦਰਾਂ ਸੌ ਰੁਪਇਆ ਰਾਤ ਦੇ।
ਸਾਢੇ ਤਰਵੰਜਾ।
ਸਾਢੇ ਤਰਵੰਜਾ।
ਹਾਂ
ਚਲੋ ਇਹ ਤੇ ਛੋੜ ਖੁਸ਼ੀ ਨਾ ਹੋਊਗੀ, ਵੱਛੀ ਪੈਂਹਠ ਹਜ਼ਾਰ ਦੀ ਹੈ, ਦੋ ਚਾਰ ਦਿਨ ਡੱਕ ਕੇ।
ਹਾਂ, ਸਾਢੇ ਤਰਵੰਜਾ। ਹਾਂ,
ਹਾਂ ਜੇ ਸਰ।
ਲਓ ਵੀ ਕਰੋ ਗੱਲ।
ਇਹ ਸਤਨਾਮ ਤੇ ਕੋਈ ਨਹੀਂ ਮਿਲਦਾ।
ਸੋ ਯਾਰ ਦੋਸਤੋ ਵੇਖੋ, ਪੂਰੀ ਲੰਮੀ ਲੰਜੀ ਆ, ਠੀਕ ਆ ਜੀ, ਪੂਰੀ ਵੱਡੇ ਕੱਦ ਕਾਠ ਦੀ ਆ,
ਹਾਂਜੀ
ਆ ਝੋਲਾ ਬੱਚੀ
ਲੰਮੀ ਲੰਮੀ ਪੂਰੀ ਆ। ਥਣ ਭਾਂਡਾ ਤੁਸੀਂ ਆ ਵੇਖ ਹੀ ਲਿਆ, ਕੋਈ ਜ਼ਿਆਦਾ ਦੱਸਣ ਦੀ ਹੋਰ ਲੋੜ ਨਹੀਂ ਗੀ। ਬਾਕੀ ਢਿੱਲਾਂ ਢੋਲਾਂ ਲੇਵੇ ਦੇ ਵਿੱਚ ਬਹੁਤ ਜ਼ਿਆਦੀਆਂ। ਸਾਢੇ ਤਰਵੰਜਾ ਹਜ਼ਾਰ ਦੀ ਜੈਸ ਨੂੰ ਪਚਵੰਜਾ ਹਜ਼ਾਰ ਡਿਮਾਂਡ ਕੀਤੀ ਸੀ, ਪੰਦਰਾਂ ਸੌ ਲੈਸ ਹੋ ਗਈ ਆ, ਠੀਕ ਆ।
ਹਾਂਜੀ ਹਾਂਜੀ,
ਤੇ ਬਾਕੀ ਬਣੂ ਬਣੂਗੀ, ਅਜੇ ਸੱਤ ਕੁ ਅੱਠ ਦਿਨ ਬਾਕੀ ਆ।
ਲੈ ਲੈ ਲੈ।
ਅੱਗੇ ਸਤਨਾਮ ਹੈ ਤੋਕੜ ਗੱਬਣ।
ਹਾਂਜੀ ਵੀਰ ਜੀ, ਤੀਜਾ ਸੂਏ ਨੇ ਮਤਲਬ ਗਾਂ ਸੂਣਾ ਕਰਮਾਈ ਨੇ
ਇਹ ਵੀ ਰਾਹ ਜਿਹਾ ਵੱਡੇ ਭਾਈ ਵੇਖ ਲੈ।
ਹਾਂਜੀ, ਛੇ ਮਹੀਨਿਆਂ ਦੀ, ਠੀਕ ਆ ਜੀ, ਓਕੇ।
ਤੇ ਛੇ ਮਹੀਨੇ ਦੀ ਗੱਭਣ ਜੀ। ਹਾਂਜੀ, ਛੇ ਤੋਂ ਉੱਪਰ ਹੀ ਚੱਲਣ ਡਈ ਆ, ਚਲੋ ਛੇ ਦੀ ਮੰਨ ਲਓ, ਤੇ ਦਸ ਗਿਆਰਾਂ ਕਿਲੋ ਦੁੱਧ ਜੀ।
ਦਸ ਗਿਆਰਾਂ ਕਿਲੋ ਦੁੱਧ ਵੀ ਹਾਜ਼ਰ ਆ।
ਹਾਂਜੀ ਹਾਂ ਨਾਜ਼ਰ ਏਦਾਂ ਮਿਲਦੀ ਜੀ।
ਠੀਕ ਹੈ, ਇਸੇ ਤਰ੍ਹਾਂ ਹੈ।
ਇਸੇ ਨਾਲ ਦੇਖੋ
ਇਸ ਤਰ੍ਹਾਂ ਦੇ ਪੁੱਤ ਦੇ ਵੀ ਗਾਂ ਨਾ ਪਛਾਣ ਹੈ।
ਲਓ ਵੀ ਆਹ ਦੇਖੋ ਜੀ, ਇਸੇ ਤਰ੍ਹਾਂ ਜਿੱਥੇ ਮਰਜ਼ੀ ਡੱਕ ਕੇ ਦੋਸਤੋ ਬਣਾਉਣੀ ਸ਼ੁਰੂ ਕਰ ਦਿਓ, ਠੀਕ ਹੈ।
ਕੋਈ ਗੱਲ ਨਹੀਂ, ਤੁਹਾਨੂੰ ਨਸਲ ਬਰੀਡ ਵਾਲੀਆਂ ਇਹਨੂੰ ਕਿ ਵੇਖੋ। ਚਲੋ ਭੈਣ ਭਰਾ ਆਂਦੇ ਆ ਥੱਲੇ ਧਾਰਾ ਧੂਰਾ ਦਾ ਕਰਦੇ ਆ, ਚਲੋ ਹੁਣ ਆਪਣੀ ਆਪਣੀ ਮਜਬੂਰੀ ਵੀ ਚਲੋ ਵਿਖਾ ਦਈਏ।
ਓਕੇ ਜੀ, ਓਕੇ, ਆ ਬਿਲਕੁਲ।
ਹਾਂ
ਅੱਛਾ ਸਤਨਾਮ ਭਾਈ, ਛੇ ਮਹੀਨੇ ਪੂਰੇ ਕਿ ਪੰਜ ਪੂਰੇ ਆ?
ਛੇ ਵੀਰ ਜੀ ਨਹੀਂ ਉੱਪਰ ਆ, ਛੇ ਕੰਪਲੀਟ ਹੋ ਗਏ, ਛੇ ਤੋਂ ਬਾਹਰ ਚੱਲਣ ਡਈ ਆ।
ਲਿਓ ਜੀ।
ਹਾਂਜੀ ਆਪਣੀ ਚੈੱਕ ਪਾਸ ਹੋਈ, ਭੈਣ ਭਰਾ ਕੋਈ ਆਪਦਾ ਡਾਕਟਰ ਲਿਆਈ ਚੈੱਕ ਪਾਸ ਕਰਾ ਲੇ।
ਲਓ ਦੋਸਤੋ, ਛੇ ਮਹੀਨੇ ਤੋਂ ਬਾਹਰ ਹੁਣ ਸਮਾਂ ਗੱਭਣ ਦਾ ਤੇ ਦਸ ਗਿਆਰਾਂ ਕਿਲੋ ਦੁੱਧ ਇਸ ਵਕਤ ਇਹਦੇ ਤੇ ਹਾਜ਼ਰ ਆ।
ਹਾਂਜੀ
ਅੱਗੇ ਸੂਏ ਤੀਜੇ ਲਈ ਕਿ ਗੱਭਣ?
ਤੀਜੇ ਤੀਜੇ ਸੂਏ ਗਾਂ ਸੂਣਾ ਜੀ।
ਅੱਛਾ ਜੀ,
ਹਾਂਜੀ
ਕੱਪੜਿਆਂ ਜਨਾਬ
ਲਓ ਜੀ ਤੀਜਾ ਸੂਆ ਦੋਸਤੋ ਅੱਗੇ ਸੂਣਾ, ਠੀਕ ਆ।
ਲਈ ਵੀ ਆਪਣੇ ਬੰਦੇ ਸਾਹ ਜਾਂਦੇ, ਤੀਹ ਕਿਲੋ ਦੁੱਧ ਦੂਜੇ ਨੇ ਭਰਿਆ ਯਾਰ ਕੀ
ਆ ਫੇਸ ਵਿਖਾਈ ਪ੍ਰਤਾਪ ਮੜਾ ਜਾ।
ਲਓ ਜਨਾਬ, ਲਓ ਵੇਖੋ।
ਐਨ ਮੂੰਹ ਖਾ
ਆਹ ਵੇਖੋ ਜੀ, ਬੋਦੀ ਵਾਲੀ ਵੱਛੀ ਆ, ਛੋਟੇ ਕੰਨ, ਸੋ ਮੂੰਹ ਮੱਥੇ ਦੀ ਬਹੁਤ ਸੋਹਣੀ ਹੈ, ਠੀਕ ਹੈ ਜੀ।
ਪੂਰੀ ਫੁੱਲ ਵੱਡੀ ਆ।
ਮੂੰਹ ਮੱਥੇ ਦੀ ਵੀ ਚੰਗੀ ਆ ਤੇ ਕੱਦ ਵੱਡਾ, ਵਜਨ ਫੁੱਲ ਬਟਾ ਫੁੱਲ।
ਪੂਰੀ ਵੱਡੀ ਆ ਭਾਜੀ, ਕਹਿਣ ਵਾਲੀ ਕੋਈ ਗੱਲ
ਛੇ ਮਹੀਨਿਆਂ ਤੋਂ ਪਲੱਸ ਜਿਹੜਾ ਸਮਾਂ ਗੱਭਣ ਦਾ ਚੈੱਕ ਪਾਸ ਆ ਦੋਸਤੋ। ਅੱਗੇ ਕੋਈ ਵੀਰ ਆਪਦੀ ਤਸੱਲੀ ਕਰ ਲੇ, ਚਾਹੇ ਕਿਸੇ ਵੀਰ ਨੇ ਆਪਣਾ ਡਾਕਟਰ ਨਾਲ ਲਿਆ ਕੇ ਜਾਂ ਇੱਥੋਂ ਡਾਕਟਰ ਤੋਂ ਤੁਸੀਂ ਤਸੱਲੀ ਕਰਵਾਉਣੀ ਆ, ਉਹ ਵੀ ਤੁਸੀਂ ਜਿਹੜਾ ਕਰ ਸਕਦੇ ਜੇ, ਠੀਕ ਆ।
ਲੋ ਅਰੇ
ਕੀ ਜਾਂਦੀਆਂ ਭਿੱਜੀ ਜਾਂਦੀਆਂ ਭਾਜੀ ਵਰਗੀ
ਸੋ ਬਾਕੀ ਕੱਦ ਪੂਰਾ ਵੱਡਾ ਤੇ ਸਤਨਾਮ ਭਾਈ ਤੋਕੜ ਗੱਭਣ ਦਾ ਮੁੱਲ ਫਿਰ ਕੀ ਰਹੂਗਾ ਇਹਦਾ?
ਮੁੱਲ ਵੀਰ ਜੀ ਵਸੀ ਹੁਣ ਜਿੱਦਾਂ ਵਜੂਦ ਵਜਾ ਭਾਵੇਂ ਪੰਜਾਹ ਪਚਵੰਜਾ ਹੀ ਕਰ ਲਈਏ।
ਹਾਂਜੀ
ਆ ਮੁੱਖ
ਮੁੱਲ ਇਹਦਾ ਪੰਤਾਲੀ ਹਜ਼ਾਰ ਰੁਪਇਆ ਜੀ ਤੇ ਤਰਤਾਲੀ ਦੀ ਦੇ ਦਾਂਗੇ।
ਹਾਂਜੀ, ਤਰਤਾਲੀ ਹਜ਼ਾਰ ਦੀ,
ਆ ਪੰਜ ਸੌ ਛੋਟ ਕਰ ਦਾਂਗੇ।
ਪੰਜ ਸੌ ਛੋਟ ਕਰ ਦਾਂਗਾ ਬਿਲਕੁਲ।
ਸਾਢੇ ਬਤਾਲੀ ਦੀ।
ਹਾਂਜੀ ਸਾਡੇ ਕੋਲ ਬਹੁਤ ਜ਼ਿਆਦਾ ਚੰਗੀ ਜੀ, ਦੁੱਧ ਤੀਹ ਕਿਲੋ ਭਰਦੀ ਜੀ ਆਪਣੀ ਫੁੱਲ ਗਰੰਟੀ ਪ੍ਰੇਮ ਵਾਲੇ ਬੰਦੇ ਲਈ ਜੀ।
ਲਓ ਵੀ ਲੁੱਟ ਲਓ ਮੇਲਾ ਹੈ। ਲਓ ਵੀ ਭਰਾਵੋ, ਗੱਭਣ ਦੀ ਗੱਭਣ ਤੇ ਦੁੱਧ ਵੀ ਕਰਮਾਂ ਵਾਲੀ ਨਾਰਮਲ ਜਿਹੜੇ ਵੀਰ ਨੇ ਕੋਈ ਤੀਹ ਪੈਂਤੀ ਹਜ਼ਾਰ ਰੁਪਇਆ ਖਰਚ ਕਰਨਾ ਸੱਜਰ ਦੀ ਥਾਂ, ਉਹਨੇ ਗਿਆਰਾਂ ਗਿਆਰਾਂ ਦਸ ਗਿਆਰਾਂ ਕਿਲੋ ਦੁੱਧ ਦਿੱਤੀ ਜਾਣਾ, ਠੀਕ ਹੈ।
ਆ ਵੀਰ ਏਡੀ ਠੰਡੀ ਹੱਥ ਲਾਇਆ ਉਸ ਲਈ ਆ ਗਈ ਜੀ।
ਸੱਜਰ ਦਾ ਦੁੱਧ ਫਿਰ ਹੋਊਗਾ ਵੀਹ ਲੀਟਰ ਤੋਂ ਪਲੱਸ, ਤੀਹ ਕਿਲੋ,
ਤੀਹ ਕਿਲੋ ਵੀਰ ਜੀ, ਤੀਹ ਕਿਲੋ, ਹਾਂ ਤੀਹ ਕਿਲੋ ਦੁੱਧ ਚਵਾਇਆ।
ਠੀਕ ਆ।
ਹਾਂਜੀ
ਉਹ ਜਿੱਡਾ ਕੱਦ ਕਾਠ ਇਹਨੂੰ ਵੈਸੇ ਇੰਨਾ ਕੀ ਆਂਦਾ ਸੀਗਾ।
ਹਾਂਜੀ
ਤੇ ਬਾਕੀ ਦੋਸਤੋ ਵਿਚਾਰ ਆਪਣਾ ਤੁਸੀਂ ਕਰ ਲਿਓ, ਠੀਕ ਆ। ਅੱਜ ਬਿਲਕੁਲ ਸਾਢੇ ਬਤਾਲੀ ਹਜ਼ਾਰ ਦੀ ਮਿਲ ਜੂਗੀ। ਬਾਕੀ ਥਣ ਦੇ ਵਾ ਪੂਰਾ ਮੁੱਠੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਕ ਨਹੀਂ, ਚਾਰ ਥਣ ਆ। ਲੈ ਵੀ ਵੀਰ ਸਤਨਾਮ, ਅੱਗੇ ਕਿਹੜਾ ਨਾਗ ਆ?
ਹਾਂਜੀ ਆਹ ਦੂਜੇ ਸੂਏ ਵੱਛੀ ਆ ਗਈ ਤਿਆਰ ਹੀ ਕਰਮ ਵਾਲੀ, ਭਾਵੇਂ ਰਾਤ ਨੂੰ ਸੂਵੇ ਸਵੇਰੇ ਸੂਵੇ।
ਲਓ ਜੀ ਅੱਗੇ
ਹਾਂ
ਠੰਡਾ ਪਰੇ ਨਾ ਉਹ ਠੰਡਾ ਮੁੱਕ ਲੈ ਗਿਆ ਯਾਰ।
ਦੋਸਤੋ ਆਹ ਤੁਸੀਂ ਵੇਖੋ ਛੇਵਾਂ ਨੰਬਰ, ਠੀਕ ਆ ਜੀ।
ਚਲੋ
ਛੇਵੇਂ ਨੰਬਰ ਤੇ ਇੱਕ ਹੋਰ ਜਿਹੜੀ ਗੱਭਣ ਪੂਰੀ ਤਿਆਰੀ ਵਾਲੀ ਵਹਿੜ ਤੁਹਾਨੂੰ ਦਿਖਾਉਣ ਲੱਗੇ ਆ। ਰੰਗ ਪ੍ਰਿੰਟ ਇਹਦਾ ਵੀ ਬਹੁਤ ਸੋਹਣਾ, ਇੱਕ ਰੰਗ ਬਲੈਕ ਆ, ਹਵਾਨਾ ਲੇਵਾ ਕੁਝ ਕੁ ਤੁਸੀਂ ਵੇਖੋਗੇ ਵਾਈਟ ਸਪੋਟ ਹੈਗੇ ਆ ਜਾਂ ਲੱਤਾਂ ਧੋਤੀਆਂ ਨੇ, ਠੀਕ ਆ। ਇਹ ਵੀ ਦੂਜੇ ਸੂਬੇ ਦੀ।
ਦੂਜੇ ਜੀ ਉਹਨਾਂ ਹੀ ਕਰ ਦਈਏ ਤੇ ਉੱਦਾਂ ਹੀ ਚੱਡਾ ਜੀ।
ਅੱਛਾ ਬਿਲਕੁਲ। ਸੋ ਵਜਨ ਵਜੂਦ ਦੋਸਤੋ ਵੇਖ ਕੇ ਤੁਸੀਂ ਚੈੱਕ ਕਰੋ, ਉਹੋ ਜਿਹੇ ਕੱਦ ਕਾਠ ਉਹਨਾਂ ਹੀ ਕੱਦ ਕਾਠ ਆਪਾਂ ਕਹਿ ਸਕਦੇ ਹਾਂ, ਠੀਕ ਆ ਜੀ। ਉਹਨਾਂ ਹੀ ਕਰਮਾਂ ਵਾਲੀ ਥੱਲੇ ਲਈ ਖੜੀ ਆ। ਹਵਾਨੇ ਲੇਵੇ ਦੀ ਸ਼ੇਪ ਸੋਹਣੀ, ਫਾੜੀ ਵਾਲਾ ਚੱਡਾ, ਫੇਸ ਕੁਆਲਿਟੀ ਆ ਵੇਖੋ ਤੁਸੀਂ, ਠੀਕ ਆ ਜੀ। ਤੇ ਕ੍ਰੋਸ ਬਰੀਡ ਦੇ ਵਿੱਚ ਆ ਜਾਂਦੀ ਹੈ, ਐਚ ਐਫ ਤੇ ਜਰਸੀ ਦਾ ਕ੍ਰੋਸ ਆ ਜਾਂਦਾ। ਰੰਗ ਰੂੰਗ ਬਹੁਤ ਵਧੀਆ, ਠੀਕ ਆ। ਬਾਕੀ ਥਣ ਭਾਂਡੇ ਦੀ ਪੂਰੀ ਖਬਰਦਾਰ ਇਹ ਵੀ ਚੰਗੀ ਆ, ਠੀਕ ਆ। ਥਣ ਲੇਵਾ ਬਹੁਤ ਸੋਹਣਾ, ਹੱਥੀ ਚਵਾਈ ਵਾਲਾ ਥਣ। ਇਹ ਅੱਜ ਭਲਕ ਵਾਲਾ ਕੰਮ ਹੀ ਬਸ,
ਅੱਜ ਤਿਆਰੀ ਆ ਵੇਖੋ, ਭਾਵੇਂ ਦਿਹਾੜੀ ਭਾਵੇਂ ਕੱਢ ਜੇ, ਪਹਿਲੀ ਗੱਲ ਸੂਪ ਮੇਰੇ ਸਾਹ ਕੱਲ ਤੱਕ ਸੂਪ ਹੋਊਗੀ।
ਠੀਕ ਹੈ ਜੀ।
ਹਾਂਜੀ ਵੱਛੀ ਤਿਆਰ ਬਣੀ ਬਹੁਤ ਜ਼ਿਆਦਾ ਖਰੀ ਹੈ।
ਆ ਲਓ ਜੀ,
ਚਲਾਦਾ ਇਹ ਦੁੱਧ ਚਲਾਉਂਦਾ ਨੇ।
ਕਰਾ ਦੇ ਕਰਾ ਦੇ।
ਲਓ ਜੀ। ਸੋ ਨਾਲ ਦੀ ਨਾਲ ਦੋਸਤੋ ਤਸੱਲੀਆਂ ਹੋਈ ਜਾਂਦੀਆਂ ਪਈਆਂ ਨੇ, ਦੋ ਦੋ ਚਾਰ ਚਾਰ ਧਾਰਾਂ ਨਾਲ ਦੀ ਨਾਲ ਹੀ, ਠੀਕ ਆ।
ਬਸ ਦਰਦ ਨਾ
ਆ ਲਓ,
ਅਰੇ ਕਮਲੀ,
ਲਓ ਜੀ, ਐਂ ਲੱਗਦਾ ਵੀ ਸਮਰਸੀਬਲ ਦਾ ਬਟਨ ਛੱਡਤਾ ਫੜ ਕੇ।
ਆਹੋ ਉਹ ਗੱਲ ਬਣੀ ਪਈ।
ਹਾਂ ਲਓ ਜੀ, ਕਰੋ ਚੈੱਕ।
ਵੇ ਕਮਲੂ, ਚੱਲ ਕੋਲ ਆ ਨਾ ਗਾੜੀ
ਕੋਲੇ ਵਿੱਚ
ਆ ਬੋਲਾ ਭੰਨਿਆ ਨਾ ਫਿਰ।
ਦੇਖੋ।
ਆ ਲਓ ਜੀ,
ਮੰਦੀ ਅਰਬੀ ਚੱਲਦੀ ਆ।
ਠੀਕ ਹੈ ਜੀ। ਬੰਬੀ ਕਹਿ ਲਓ, ਸਮਰਸੀਬਲ ਕਹਿ ਲਓ, ਮੋਗਾ ਕਹਿ ਲਓ, ਜੋ ਮਰਜ਼ੀ ਕਹਿ ਲਓ ਦੋਸਤੋ।
ਹਾਂਜੀ, ਮੋਗਾ ਜੋ ਮਰਜੀ। ਇਹ ਵੀਰ ਜੀ ਬੜਾ ਸ਼ੌਂਕ ਬੜਾ ਹੈ ਮਨ ਨੂੰ, ਰੱਬ ਨਾ ਮਾਰੇ ਆਪਦੀ ਵੱਲੋਂ ਨਹੀਂ, ਮਤਲਬ ਇਹ ਨਹੀਂ ਵੀ ਪਾਸ ਕੀਤੇ ਕੋਈ ਆ ਕੇ ਸੌਦਾ ਕਰਕੇ ਫੇਰ ਨਾ ਕਰੂਗਾ,
ਹਾਂ
ਬਾਕੀ ਇਹ
ਬਸ ਬਸ,
ਇਹ ਗੱਲ ਹੈ ਨਹੀਂ।
ਨਿੱਕੀ ਜਿਹੀ ਆ, ਇਹਨੂੰ ਕੋਈ ਜਾਣੇ, ਟਿੱਕੀ ਦੁੱਧ ਵਾਲੀ ਹੈਗਾ।
ਨਸਲ ਨਸਲ ਬੜੀ ਵਜਨ ਬੜਾ।
ਹਾਂ,
ਬਿਲਕੁਲ ਬਿਲਕੁਲ।
ਹਾਂਜੀ,
ਸਤਨਾਮ ਤੇ ਮੁੱਲੇ ਦਾ ਵੀ ਨਿਗਾਹ ਜਿਹਾ ਕਰੀ ਜ਼ਿਆਦਾ ਵੱਡਾ ਨਾ ਮੁੱਲ ਕਰੀ।
ਮੁੱਲ ਵੀਰ ਜੀ ਜਿੰਨਾ ਵਸ਼ੀ ਕੋ ਲੇਵਾ ਭਾਵੇਂ ਸੱਠ ਬਾਹਰ ਹੀ ਮੰਗੀ ਜਾਈਏ, ਮੁੱਲ ਸਤਵੰਜਾ ਹਜ਼ਾਰ ਰੁਪਈਆ ਤੇ ਸਾਢੇ ਪਚਵੰਜਾ ਹੀ ਦੇ ਦਾਂਗੇ ਜੀ।
ਹਾਂ ਹਾਂਜੀ, ਹਾਂ ਠੀਕ ਆ ਜੀ।
ਹਾਂਜੀ,
ਪੰਜਾ ਦੀ ਹੋ ਜੂਗੀ ਜਿਹੜੀ ਵਿਖਾਈ ਆ,
ਨਹੀਂ ਜੀ, ਸਾਢੇ ਪਚਵੰਜਾ ਜੀ, ਮੁੱਲ ਸਤਵੰਜਾ ਦਾ।
ਸਾਢੇ ਪਚਵੰਜਾ ਦੀ। ਲਓ ਜੀ, ਮੁੱਲ ਸਤਵੰਜਾ ਕੀਤਾ, ਸਾਢੇ ਪਚਵੰਜਾ ਦੀ।
ਹਾਂਜੀ
ਬਾਕੀ ਵਹਿੜ ਤੁਸੀਂ ਦੇਖ ਲਈ ਆ, ਥਣ ਭਾਂਡੇ ਦੀਆਂ ਪੂਰੀਆਂ ਸਾਫ ਸੁਥਰੀਆਂ ਨੇ ਕਰਮਾਂ ਵਾਲੀਆਂ।
ਹਾਂਜੀ, ਤੇ ਸਾਹੀਵਾਲ ਕ੍ਰਾਸ ਅੱਛੀ ਆ ਗਈ ਅੱਗੇ, ਵੇਖੋ ਇੱਧਰ ਬਰਫ।
ਅੱਗੇ ਸਾਹੀਵਾਲ ਕ੍ਰੋਸ ਵਹਿੜ ਦੋਸਤੋ, ਇਹ ਵੀ ਗੱਭਣ,
ਹਾਂਜੀ, ਤਿਆਰ ਹੀ ਆ ਜੀ।
ਗੱਭਣ ਤਿਆਰੀ ਇਹ ਵੀ,
ਹਾਂ
ਜਿਹੜਾ ਦਵਾ ਲੈਣ ਤੇ
ਇਹ ਵੀ ਅੱਜ ਭਲਕੀ ਇੱਕ ਦੋ ਦਿਨ ਹੀ ਬਸ।
ਹਾਂਜੀ, ਸੂਆ ਵੀਰ ਜੀ ਤੀਜਾ ਮੰਨ ਲਓ।
ਤੇ ਸੂਆ ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਸੂਆ ਤੀਜਾ ਮੰਨ ਕੇ ਸੌਦਾ ਕਰ ਲਿਓ, ਠੀਕ ਆ ਜੀ। ਸੋ ਇੱਕ ਰੰਗ ਇਹ ਵੀ, ਹਾਈਟ ਮੀਡੀਅਮ ਦੇ ਵਿੱਚ, ਕੱਦ ਕਾਠ ਮੀਡੀਅਮ ਤੇ ਬਾਕੀ ਵਜਨ ਮੌਜੂਦ ਕਰਮਾਂ ਵਾਲੀਆਂ ਦਾ ਜਿੱਡਾ ਵੀ ਤੁਸੀਂ ਮੰਨ ਸਕੋ ਵੀ ਜੇਕਰ ਮੀਡੀਅਮ ਹਾਈਟ ਆ ਤੇ ਜਿਹੜੇ ਹਿਸਾਬ ਦੀਆਂ ਸੰਭੀਆਂ ਨੇ, ਕੋਈ ਜ਼ਿਆਦੀਆਂ ਵੀ ਲਿੱਸੀਆਂ ਫਿੱਕੀਆਂ ਨਹੀਂ ਗੀਆਂ।
ਥਣ ਭਾਂਡਾ ਬਹੁਤ ਆ।
ਅੱਜ ਤੇ ਚਲੋ ਹੈਗਾ, ਪਰ ਬਈ ਬੜਾ ਭਾਰੀ
ਨਹੀਂ ਲਿੱਸਾ ਦੇ ਵੀਰ ਜੀ ਮਾਲ ਲੈਣਾ ਹੀ ਮਾਲ ਲੈਣੇ ਵਜਨ ਵਾਲਾ, ਭਾਵੇਂ ਇੱਕ ਘੱਟ ਲੈ ਗਈ ਹੈਗੇ
ਅੱਜ ਤੇ ਦੁੱਧ ਦੇਣਾ ਲਿੱਸੀ ਜੇ ਦੁੱਧ ਦੇਣਾ।
ਹਾਂ
ਤੇ ਲੈਣੀਆਂ ਵੀ ਥਣ ਗੁੱਲੇ ਵਾਲੀਆਂ, ਇਹਨਾਂ ਵੀ ਕੋਈ ਚੋਣ ਤੋਂ ਬੈਠਾ ਰਵੇ।
ਬਸ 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 ਵੀ ਕਿਸੇ ਨੇ ਦੂਰੋਂ ਨੇੜੋਂ ਸੌਦਾ ਕਰਨਾ ਤਾਂ ਆਪਣੀ ਤਸੱਲੀ।
ਆਹ ਬਣ ਨਾਮ ਤੇ
ਆਹ ਦੇਖੋ ਜੀ,
ਹਲੇ ਵੀਰ ਜੀ ਗੂੰ ਲਾਉਣੀ ਅਸੀਂ।
ਆ ਗੂੰਦ ਹੀ ਆਉਂਦੀ ਆ, ਅਜੇ ਬੋਲਾ ਨਹੀਂ ਦੋਸਤੋ ਚੰਗੀ ਤਰ੍ਹਾਂ ਭੰਨਿਆ, ਵੇਖੋ ਤੁਸੀਂ ਮਖਿਆਲ ਆਉਣ ਡਿਆ ਪੂਰਾ।
ਆ ਵੇਖ ਲਓ,
ਆਹ ਵੇਖੋ,
ਇਹ ਲੋ, ਇੱਕੋ ਜਿੱਕਾ ਜੀ ਜਿਹੜੀ ਵੀ ਕਹੇਗਾ ਹੋਰ ਤਰ੍ਹਾਂ ਦਾ ਹੋਊਗਾ, ਇਹਦਾ ਹੋਰ ਤਰ੍ਹਾਂ ਦਾ ਹੋਊਗਾ।
ਬਸ ਬਸ ਬਸ। ਲਓ ਜੀ, ਇੱਕੋ ਜਿਹਾ ਨੀਰਾ ਦੋਸਤੋ, ਠੀਕ ਆ।
ਅੰਬੀ ਅਰਗੂ ਚੱਲ ਦਿੰਦਾ।
ਤੇ ਅੱਛਾ ਸਤਨਾਮ, ਇਹਦਾ ਮੁੱਲ ਦੱਸ ਦਈਏ ਵੀਰ।
ਮੁੱਲ ਵੀਰ ਜੀ ਇਹਦਾ ਪਚਵੰਜਾ ਹਜ਼ਾਰ ਰੁਪਇਆ ਜੀ, ਸਾਢੇ ਬਵੰਜਾ ਹੀ ਦੇ ਦਾਂਗੇ।
ਅੱਛਾ ਸਾਢੇ ਬਵੰਜਾ ਦੀ, ਠੀਕ ਹੈ ਜੀ।
ਹਾਂਜੀ
ਲਓ ਜੀ, ਸਾਢੇ ਬਵੰਜਾ ਦੀ ਇਹ ਮਿਲ ਜੂਗੀ ਤੁਹਾਨੂੰ ਕ੍ਰੋਸ ਅੰਗ ਦੇ ਵਿੱਚ। ਬਾਕੀ ਥਣ ਭਾਂਡਾ ਪੂਰਾ ਬਣਾਊ ਕਰਮਾਂ ਵਾਲੀ, ਜੇ ਦਿਨ ਲੈਂਦੀ ਆ, ਜੇ ਚੰਗੀ ਤਰ੍ਹਾਂ ਬੌਲਾ ਨਹੀਂ ਭੰਨਿਆ।
ਹਾਂਜੀ, ਦੇਣ ਗਾੜੀ ਦੁੱਧ ਹੀ ਉਹਨੇ ਸਤਾਰਾਂ ਅਠਾਰਾਂ ਕਿਲੋ ਹੀ ਚੁੰਦੇ ਨੇ। ਚਲੋ ਆਪ ਗਾੜੀ ਆਪਣੇ ਭੈਣ ਭਰਾ ਨੇ ਮਰਜ਼ੀ ਕਰਨੀ ਹੈ, ਦੁੱਧ ਵਾਲੀ।
ਠੀਕ ਆ ਜੀ।
ਹਾਂਜੀ,
ਲੈ ਵੀ ਵੀਰ ਸਤਨਾਮ, ਅੱਗੇ ਆ ਸੂਈ ਆ ਗਈ ਬੈੜ।
ਇਹ ਸੂਈ ਵੀਰ ਜੀ ਦੂਜਾ ਸੂਆ, ਇਹ ਪਰਸੋਂ ਚੌਥ ਦੀ ਸੂਈ ਨੂੰ ਅੱਜ ਮਤਲਬ ਚਾਰ ਕੁ ਦਿਨ ਹੋ ਗਏ, ਆਪਾਂ ਉਧਰ ਪਿਛਲੀ ਵੀਡੀਓ ਪਾਈ ਸੀ।
ਦੂਜਾ। ਚਾਰ ਕੁ ਦਿਨ ਹੋ ਗਏ ਆ।
ਹਾਂਜੀ, ਤੇ ਵੈਰ ਵੇਖ ਗਈ ਇਹਦੀ ਸਾਈ ਵੀ ਉਹਨਾਂ ਨੇ ਪਾਈ ਪੰਦਰਾਂ ਸੌ ਰੁਪਈਆ।
ਠੀਕ ਆ ਜੀ, ਠੀਕ ਆ ਜੀ,
ਮੁੜ ਕੇ ਆਂਦੇ ਆਵਾਂਗੇ, ਫਿਰ ਫੋਨ ਫਾਨ ਨਹੀਂ ਚੁੱਕਿਆ, ਪਤਾ ਨੀ ਗਾੜੀ ਜਾਣੇ ਪ੍ਰਮਾਤਮਾ।
ਠੀਕ ਆ ਜੀ। ਬੱਚਾ ਮਗਰ ਤੇ ਕੀ ਸੀ?
ਵੱਛੀ ਆ ਜੀ,
ਬੱਚੀ ਦੂਜਾ ਸੂਆ ਸੀ ਇਹ।
ਦੂਜਾ ਹੀ ਦੂਜਾ।
ਹੁਣ ਬੌਲਾ ਹੀ ਹੋਊਗਾ ਇਹਦੇ ਥੱਲੇ।
ਹਾਂਜੀ, ਹਾਲੇ ਚੌਥੇ ਦਿਨ ਚ ਬਹੁਤਾ ਹੀ ਮੰਨੋ ਉਹਦੇ
ਬੌਲਾ ਕਿੰਨਾ ਕੁ ਹੋਊਗਾ?
ਵੀਰ ਜੀ। ਇਹ ਤੇ ਉਹ ਮੈਂ ਉਦੋਂ ਇਹ ਗੱਲ ਆਖੀ, ਮਤਲਬ ਸੂਈ ਸਾਈ ਕਰਕੇ ਮੈਂ ਨਾ ਵੀ ਦਸ ਹਜ਼ਾਰ ਕਿਲੋ ਵਾਲੀ ਆ, ਪਰ ਇਹ ਨਾ ਝੂਠੀ ਮਾਰਨ ਵਾਲੀ ਗੱਲ ਬਣ ਗਈ।
ਅੱਛਾ,
ਇਹਦੇ ਕੋਲ ਸੱਤ ਕਿਲੋ ਟਾਇਰ ਦਾ ਬੋਲਾ ਆਉਣਾ ਇਸ ਟਾਈਮ।
ਕੀ ਹੋ ਗਿਆ? ਚੌਦਾਂ ਕਿਲੋ ਲਈ ਫਿਰਦੀ ਫਿਰ ਤੇ।
ਆ ਚੌਦਾਂ ਕਿਲੋ ਆਪਾਂ ਉਹਦੇ ਬਾਰਾਂ ਤੇ ਆਂਦੇ ਵੀ ਗਿਆਰਾਂ ਬਾਰਾਂ ਹੀ ਦਊਗੀ, ਵੀ ਕੱਦ ਪੱਧਰ ਜਾਂ ਕਿੱਦਾਂ ਵੀ ਆ।
ਆਹੋ, ਹਾਂ ਹਾਂ,
ਸੱਤ ਕਿਲੋ ਟਾਇਰ ਦਾ ਜੇਕਰ ਵਾਲੀ ਜੇ ਠੰਡੀ ਏਦੀ ਭਾਵੇਂ ਮੰਗਾ ਪਾ ਕੇ ਚੋ, ਭਾਵੇਂ ਉਦਾਂ ਚੋ।
ਠੀਕ ਆ ਜੀ। ਲੈ ਵੀ ਪ੍ਰਤਾਪ, ਇੱਥੇ ਡੱਕ ਨਹੀਂ ਕਰੀ। ਲਓ ਵੀ ਦੋਸਤੋ, ਦੂਜਾ ਸੂਆ, ਚੌਂ ਦਿਨਾਂ ਦੀ ਸੂਈ ਆ ਤੇ ਸੱਤ ਕਿਲੋ ਵੀਰਾਂ ਦਾ ਵੀ ਇੱਕੇ ਟਾਈਮ ਦਾ ਜਿਹੜਾ ਬੌਲਾ ਹੈ, ਠੀਕ ਆ।
ਤੇ ਨਾੜਾਂ ਵੇਖੋ ਕਿਹੜੀਆਂ ਕਿਹੜੀਆਂ ਮੋਟੀਆਂ ਲੱਗੀਆਂ।
ਬਾਕੀ ਆਹ ਵੇਖੋ, ਮਿਲਕ ਵੇਨ ਵੇਖੋ, ਥਣ ਲੇਵਾ ਦੇਖੋ, ਵਿੱਥਾਂ ਵਿਰਲਾਂ ਵੇਖੋ, ਟੌਰੀ ਥਣ ਆਪਾਂ ਕਹਿ ਸਕਦੇ ਪੂਰਾ ਟੌਰੀ ਥਣ ਆ। ਕਿਸੇ ਭੈਣ ਨੇ ਚਵਾਈ ਕਰਨੀ ਆ, ਭਰਾ ਨੇ ਕਰਨੀ ਆ, ਬੱਚਾ ਬਹਿ ਕੇ ਚੋਲੇ, ਠੀਕ ਆ। ਲੰਬੇ ਥਣ ਚਾਰੇ ਤੇ ਚੌਦਾਂ ਕੁ ਕਿਲੋ ਬੌਲੇ ਤੇ ਹੁਣ ਚੱਲ ਰਹੀ ਆ।
ਹਾਂਜੀ,
ਰੰਗ ਰੁੰਗ ਤੁਸੀਂ ਵੇਖੋ, ਜਿਵੇਂ ਹਰ ਸ਼ਹਿਰ ਦਾ ਵਿੱਚ ਡੋਰ ਸਪੋਰਟ, ਜਿਵੇਂ ਬਿਲਕੁਲ ਬਰਾਊਨ ਕਲਰ ਦੇ ਵਿੱਚ, ਠੀਕ ਆ ਜੀ।
ਐ ਸਿਰ ਤੇ ਆਉਂਦੀ ਹੈ ਭਾਜੀ, ਵੇਖਣੀ ਹੈ ਜੀ ਹਿਸਾਬ ਨਾਲ।
ਤੇ ਕ੍ਰੋਸ ਬਰੀਡ ਦੇ ਵਿੱਚ ਆ, ਵੈਸੇ ਵਧੇਰੇ ਵਾਈਟ ਰੰਗ ਆ। ਬਾਕੀ ਮਗਰ ਵੀ ਇਹਦੇ ਵੱਛੀ ਆ ਤੇ ਚਾਰਾਂ ਕੁ ਦਿਨਾਂ ਦਾ ਸੂਆ ਹੈਗਾ, ਦੂਜਾ ਸੂਆ ਇਹ ਸੂਈ ਆ। ਲਓ ਜੀ। ਅੱਛਾ ਦੱਸੋ ਵੀਰ ਸਤਨਾਮ, ਇਹਦਾ ਫਿਰ ਮੁੱਲ?
ਮੁੱਲ ਵੀ ਜੀ ਆਪਾਂ ਇਹਦਾ ਉਧਰ ਸਾਢੇ ਇਕਤਾਲੀ ਹਜ਼ਾਰ ਰੁਪਏ ਸੀ, ਤੇ ਜੇ ਕੋਈ ਪੰਦਰਾਂ ਹੋਵੇ ਤੇ ਨਾਗ ਨਹੀਂ ਫੇਰ ਤੇ ਉਹਨੇ ਪਾ ਦਈਏ, ਤੇ ਜੇ ਗੇਨਾ ਫਿਰ ਚਾਲੀ ਪਾ ਦਿੰਦੇ ਆ ਜੀ।
ਆ
ਨਹੀਂ, ਉਹ ਛੱਡ ਕੇ ਕਿਉਂ ਕਦਾ ਹੁਣ ਉਹ
ਹੈਂ,
ਅੱਛਾ
ਲਿਆ,
ਪੰਦਰਾਂ ਰੁਪਇਆ ਸਾਨੂੰ ਦੀ ਸਾਈ ਵੈਸੇ ਆਈ ਆ।
ਅੱਛਾ, ਨਹੀਂ ਨਹੀਂ
ਉਹ ਨਹੀਂ ਲੈਣਾ,
ਆ ਉਹਨਾਂ ਫੋਨ ਨਹੀਂ ਚੁੱਕਿਆ ਇਹ।
ਕਰਦੇ ਲੈਸ ਫਿਰ ਕਰਦੇ, ਹੋਰ ਕੀ ਹੋਊਗਾ?
ਉਹ ਕਰ ਦੇਣਾ ਲੈਸ।
ਚਲੋ ਫਿਰ ਚਾਲੀ ਪੂਰੇ ਦੇ ਦਾਂਗੇ।
ਚਾਲੀ ਦੀ,
ਹਾਂਜੀ, ਉਹ ਨਹੀਂ ਜ਼ਿਆਦਾ ਹੋਣਾ ਫਿਰ ਇੰਨਾ ਨਾ ਕਰਿਆ ਕਰ।
ਦੋ ਘੱਟ ਚਾਲੀ ਦੀ ਦੇ ਦਾਂਗੇ। ਉਹ ਨਹੀਂ ਕੋਈ ਨਹੀਂ, ਦੋ ਘੱਟ ਚਾਲੀ ਦੀ ਭਾਜੀ, ਕੋਈ ਗੱਲ ਨਹੀਂ ਜੇ ਹੁਣ ਕਹੇ।
ਅਠੱਤੀ ਅਠੱਤੀ ਦੀ ਹੈ।
ਹਾਂ,
ਲਓ ਬਈ, ਕੱਢਤੀਆਂ ਕਸਰਾਂ।
ਚਲੋ ਚਲੋ ਹੁਣ ਮਗਰੋਂ ਆ ਕੇ ਬੰਬ ਵੱਡਾ ਹੀ ਸੁੱਟ ਗਿਆ ਤਰਾ ਤੇ, ਪਰ ਚਲੋ ਕੋਈ
ਆਹੋ ਆਹੋ ਆਹੋ,
ਨਾ ਲੋੜ ਕੋਈ ਸਤਰਾਮ ਤੇ ਹੋਵੇ ਕਦੀ ਆ ਹੀ ਕੰਮ।
ਗੱਲ ਨਹੀਂ, ਮਾਰਾ ਸੁੱਖ ਰੱਖੇ ਗੱਲ। ਹਾਂ ਹੈ ਵੀਰ ਜੀ, ਦੁੱਧ ਵਾਲੀ, ਦੁੱਧ ਦੇ ਕੋਲ ਸੱਤ ਕਿਲੋ ਜਿਹੜਾ ਮਰਜ਼ੀ ਟਾਈਮ ਦਾ ਆ ਕੇ ਚੋਲੇ।
ਠੀਕ ਹੈ।
ਹਾਂਜੀ,
ਲਓ ਵੀ ਦੋਸਤੋ, ਮਾਲ ਇਸੇ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਆਉਂਦਾ ਰਹਿੰਦਾ। ਬਾਕੀ ਇੱਥੇ ਆਣ ਕੇ ਆਪਦਾ ਤਸੱਲੀ ਕਰ ਲਿਓ, ਵੇਖ ਲਿਆ ਕਰੋ ਪਸ਼ੂ ਨੂੰ। ਆਜੋ ਬਾਹਰ ਹੀ ਆਜੋ ਜੀ। ਇੱਕ ਦੋਸਤੋ ਲਾਸਟ ਵਿੱਚ ਇਹ ਤੁਹਾਨੂੰ ਆਪਾਂ ਮੱਝ ਦਿਖਾ ਦਿੰਦੇ ਆ, ਠੀਕ ਆ ਜੀ। ਇਹ ਗੱਭਣ ਹੀ ਆ,
ਇਹ ਵੀਰ ਜੀ ਸਾਢੇ ਚੌਂ ਦੀ ਗੱਭਣਿਆ ਜੀ, ਤੇ ਚਾਰ ਕਿਲੋ ਅਸਲ ਦੁੱਧ ਗਾੜੀ ਤੀਜੇ ਸੂਏ ਨੇ ਸੋਣਾ,
ਸਾਢੇ ਚੌਂ ਦੀ ਗੱਭਣ। ਲਓ ਜੀ,
ਤੇ ਮਿਲਦੀ ਪਹਾੜੇ ਤੇ ਜੀ।
ਸਾਢੇ ਚੌਂ ਦੀ ਗੱਭਣ ਤੇ ਤੀਜਾ ਸੂਆ ਸੂਗੀ ਅੱਗੇ।
ਹਾਂਜੀ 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 ਚਾਰ ਕਿਲੋ ਜੀ, ਤੇ ਮਿਲਦੀ ਦੋਵੇਂ ਨਾਲ ਖੁਰਲੀ ਤੇ ਥੋੜਾ ਬਹੁਤਾ ਜੋ ਵੀ ਪਾ ਕੇ ਬਹਿ ਜਾਓ ਉਸ ਵੇਲੇ ਪਸੰਦ ਪੈਂਦੀ।
ਦੁੱਧ ਕਿੰਨਾ? ਚਾਰ ਕਿਲੋ। ਮਿਲਦੀ ਪਹਾੜੇ ਪੂੜੇ ਵੰਡੇ ਤੇ ਮਿਲਦੀ ਆ।
ਹਾਂ ਹਾਂ, ਐਡਾ ਲਲਚਾ ਕੋਈ ਮਿੰਟੋ ਮਿੰਟ ਪਸੰਦ ਪੈਂਦੀ ਆ।
ਅੱਛਾ ਅੱਛਾ ਅੱਛਾ।
ਹਾਂਜੀ
ਲਓ ਵੀ ਦੋਸਤੋ, ਠੀਕ ਆ, ਚਾਰ ਕੁ ਕਿਲੋ ਦੁੱਧ, ਸਾਢੇ ਚੌਂ ਦੀ ਗੱਭਣ। ਅੱਗੇ ਤੀਜੇ ਸੂਬੇ ਲਈ ਇਹ ਗੱਭਣ ਆ, ਦੂਜੇ ਸੂਬੇ ਦੇ ਵਿੱਚ ਹੁਣ ਚੱਲ ਰਹੀ ਆ।
ਹਾਂ ਹਾਂਜੀ,
ਬਾਕੀ ਮੂੰਹ ਮੱਥੇ ਦੀ ਫੇਸ ਕੁਆਲਿਟੀ ਆ, ਤੁਸੀਂ ਵੇਖ ਕੇ ਚੈੱਕ ਕਰ ਲਓ, ਸਾਰੀ ਚੰਗੀ ਆ, ਠੀਕ ਆ।
ਸਾਰੀ ਚੰਗੀ। ਮੈਂ ਇਹਨੂੰ ਪੁੱਠਾ ਪੱਠਾ ਬਹੁਤ ਚੰਗਾ ਲੱਗਾ, ਖੁੱਡਾ ਖੱਡਾ ਵੇਖੋ ਕਿੱਥੇ ਲੱਗਾ।
ਸੋ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਲੰਬੇ ਥਣ
ਹਾਂਜੀ, ਚਲੋ ਗਾੜੀ ਜਿਹੜਾ ਭੈਣ ਭਰਾ ਸਾਹ ਨੂੰ ਰੁਪਈਏ ਚਾਰ ਇਕੱਠੇ ਕਰਨ ਵਾਲੀ।
ਆ। ਬਾਕੀ ਮਿਲਦੀ ਪਹਾੜੇ ਤੇ, ਇਸੇ ਤਰ੍ਹਾਂ ਬਹਿ ਕੇ ਜਿਹੜਾ ਪਸਮਾ ਲਓ।
ਹਾਂਜੀ ਹਾਂਜੀ,
ਹੂੰ, ਆਪਣੇ ਕੋਲ ਵੀ ਇੱਥੇ ਪਹਾੜੇ ਤੇ ਮਿਲਦੀ ਆ।
ਆਪਣੇ ਕੋਲ ਵੀ ਜੀ ਖਰਾਬ ਨਹੀਂ ਕੀਤਾ, ਬਹੁਤੀ ਮੈਂ ਮਿੱਠੀ ਆ, ਮਾਸਾ ਨਹੀਂ ਖਰਾਬ ਕੀਤਾ।
ਅੱਛਾ ਠੀਕ ਆ। ਬਾਕੀ ਚੋਣ ਜਾਣਾ ਹੈ ਬਰਾਬਰ।
ਉਹ ਇੱਕੋ ਜਗ੍ਹਾ ਚਵਾ ਚੌਂ ਦਾ ਚਵਾ ਮਸਲਾ ਦਾ ਤੁਹਾਨੂੰ ਦੱਸਿਆ ਵੀ ਮਾੜਾ ਲੈਣਾ ਨਹੀਂ, ਜੋ ਮਰਜ਼ੀ ਹੋਵੇ।
ਅੱਛਾ, ਠੀਕ ਹੈ ਠੀਕ ਹੈ। ਹਾਂ, ਕਿਉਂ ਆਪਣੇ ਭੈਣ ਭਰਾ ਸੱਜਣ ਬੜਾ ਲੰਮਾ ਚੌੜਾ ਕੰਟੈਕਟ ਜੁੜਿਆ।
ਹੂੰ ਵੇਖੋ ਤੁਸੀਂ ਸਿਆਣੇ, ਜੇ ਹੁਣ ਮੰਨ ਲਓ ਘੰਟਾ ਸੌਦਾ ਕਰਨ ਤੇ ਲੱਗ ਗਿਆ ਤੇ ਮੁੜ ਕੇ ਅਗਲਾ ਚੋ ਕੇ ਹੀ ਉੱਠ ਪਿਆ ਤੇ ਫਿਰ ਪੱਲੇ ਕੀ ਰਹਿੰਦਾ ਹੈ ਕਿ ਨਹੀਂ?
ਹੂੰ ਬਸ ਬਸ ਬਸ,
ਸੌਦਾ ਹੋਵੇ ਚਾਹੇ ਨਾ ਹੋਵੇ, ਚੋ ਕੇ ਨਹੀਂ ਕੋਈ ਪਛਾਣਦਾ, ਇਹ ਚੱਕਰ ਆ।
ਠੀਕ ਆ ਜੀ। ਲਓ ਵੀ ਭਰਾਵੋ, ਤੋਕੜ ਗੱਬਣੇ ਲਾਸਟ ਵਿੱਚ ਜਿਹੜੀ ਤੁਸੀਂ ਮੱਝ ਦੇਖ ਰਹੇ ਜੀ, ਤੇ ਜੇ ਸੂਬੇ ਲਈ ਇਹ ਗੱਬ ਆ, ਬਾਕੀ ਟਾਈਮ ਤੁਹਾਨੂੰ ਨੋਟ ਕਰਵਾ ਹੀ ਦਿੱਤਾ, ਅੱਗੇ ਤੁਸੀਂ ਆਪਣੀ ਤਸੱਲੀ ਕਰਨੀ ਆ, ਉਹ ਤੁਸੀਂ ਆਪਣਾ ਹੱਕ ਸਮਝ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਤੇ ਲਿਆ ਪ੍ਰਤਾਪ ਇਹਨੂੰ ਘੁਮਾਈ ਇੱਕ ਵਾਰੀ ਵੀਰ ਹੋਰ। ਤੇ ਸਤਨਾਮ ਭਾਈ, ਇਹ ਦੇ ਕਿੰਨੇ ਕੁ ਦੇਵਾਂਗੇ ਆਪਾਂ ਲਾਸਟ ਜੈਸ ਨੂੰ ਜਿਹੜੀ?
ਇਹ ਵੀਰ ਜੀ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਦੀ।
ਹਾਂਜੀ,
ਲਓ ਵੀ
ਪਚਵੰਜਾ ਦੀ ਨਹੀਂ, ਤਰਵੰਜਾ ਦੀ ਦੇ ਦਾਂਗੇ ਰਾਸਿਆ।
ਹੈ
ਫੜਾਉਣ ਵਾਲੀ ਰੱਸਾ ਮੈਂ ਗੱਲ ਕਰਨੀ ਹੋਣੇ ਆਹ ਤਰਵੰਜਾ ਦੀ।
ਤਰਵੰਜਾ ਦੀ। ਲਓ ਵੀ ਪਹਿਲਾਂ ਆਓ ਤੇ ਪਹਿਲਾਂ ਪਾਓ।
ਹਾਂ,
ਉਹ ਪਹਿਲਾਂ ਵਾਲਾ ਕੰਮ ਹੋ ਗਿਆ।
ਆਹੋ
ਇਹ ਸਾਰਿਆਂ ਨਾਲ ਪਹਿਲਾਂ
ਬਹੁਤ ਜ਼ਿਆਦਾ ਚੰਗੀ ਧੁੰਨ ਧੰਨ ਵੇਖੋ ਮੈਂ ਇਹਦਾ ਕਿੱਡਾ ਹੱਲ।
ਹਾਂ
ਨਾਲ ਸਤਨਾਮ ਤੇ ਦੀ ਪੰਜ ਸੌ ਛੋੜ ਵੀ ਕਰਨੀ ਜਿਹੜਾ ਆਇਆ।
ਨਹੀਂ ਸ਼ੋਰ ਹੁਣ ਖੁਸ਼ੀ ਨਾਲ ਕਰ ਦਾਂਗੇ।
ਹਾਂ, ਬਿਲਕੁਲ ਬਿਲਕੁਲ, ਹਾਂ
ਹਾਂ, ਨਹੀਂ ਖੁਸ਼ੀ ਵਾਲੀ ਨਹੀਂ ਗੱਲ ਬਣ, ਖੁਸ਼ੀ ਹੋ ਗਈ ਹੁਣ ਬਸ।
ਬਾਹਰ ਹੀ ਬੰਨਿਆ
ਬਸ ਬਸ। ਲਓ ਵੀ ਭਰਾਵੋ, ਠੀਕ ਆ ਜੀ,
ਮਾਲ ਬੜਾ ਅੰਦਰ ਪਾਉਂਦੀ ਆ ਮਾਲ।
ਪਾਣੀ ਫੜ ਛੱਡ ਕੇ
ਤਰਵੰਜਾ ਹਜ਼ਾਰ ਆ ਤੇ ਤਰਵੰਜਾ ਹਜ਼ਾਰ ਦੇ ਵਿੱਚੋਂ ਵੀ ਛੋਟ ਪੰਜ ਸੌ ਰੁਪਈਆ। ਇਹ ਦੋ ਸੌ ਤੋਕੜ ਗੱਬਣ ਸੀ ਜਿਹੜਾ ਨਾਗ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਉਣਾ ਸੀਗਾ। ਸੋ ਚੰਗੀ ਆ ਤੇ ਜਰੂਰ ਤੁਸੀਂ ਆਣ ਕੇ ਆਪਣੀ ਤਸੱਲੀ ਕਰ ਲਿਓ।
ਉਹਦਾ ਮੁੱਲ ਮਈਆਂ ਤਿੰਨ ਵੱਡੀਆਂ ਆਈਆਂ ਵੀਡੀਓ ਨੂੰ।
ਤੇ ਸਾਹਿਬ ਇੱਕ ਬੇਨਤੀ ਸਾਡੀ ਨਿੱਕੀ ਜੀ, ਮਈਆਂ ਤਿੰਨ ਵੱਡੀਆਂ ਹੋਰ ਬਹੁਤ ਚੰਗੀਆਂ ਵਾ, ਝੋਟੀ ਇੱਕ ਦੋਂਦੀ ਇੱਕ ਚੌਗੀ।
ਹਾਂ, ਅੱਛਾ ਜੀ, ਠੀਕ ਆ, ਚਲੋ ਕੋਈ ਗੱਲ ਨਹੀਂ।
ਹਾਂ, ਆ ਜਾਣੀਆਂ ਘੰਟੇ ਸਾਈਆਂ
ਲਓ ਦੋਸਤੋ, ਪਸ਼ੂ ਹੋਰ ਵੀ ਆਈ ਜਾਂਦੇ ਆ, ਤੇ ਨੰਬਰ ਇੱਕ ਸਤਨਾਮ ਬਾਈ ਬੋਲ ਦਈਏ ਆਪਣੇ।
ਤਾਜ਼ੀਆਂ ਸੂਈਆਂ।
ਨੰਬਰ ਵੀਰ ਜੀ ਆਪਣਾ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ ਠੀਕ ਹੈ ਜੀ, ਹਾਂ
ਤੇ ਗ੍ਰੈਂਡ ਕੈਰੋਂ ਦੀ ਆਪਣੀ ਪੱਕੀ ਨਿਸ਼ਾਨੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਪਸ਼ੂ ਸੀਗੇ, ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ। ਬਾਕੀ ਨੰਬਰ ਸਕਰੀਨ ਤੇ ਲੱਗ ਚੁੱਕਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।